ਸਤਿ ਸ਼੍ਰੀ ਅਕਾਲ ਜੀ, ਹਾਜ਼ਰ ਹੋਏ ਹਾਂ ਅੱਜ ਦੀ ਨਵੀਂ ਕਹਾਣੀ ਦੇ ਨਾਲ। ਉਮੀਦ ਹੈ ਤੁਹਾਨੂੰ ਜ਼ਰੂਰ ਪਸੰਦ ਆਵੇਗੀ। ਕਹਾਣੀ ਨੂੰ ਪੂਰਾ ਜ਼ਰੂਰ ਸੁਣਿਓ। ਸ਼ਰਟ ਦੇ ਬਟਨ ਖੋਲ੍ਹ ਕੇ ਮੈਂ ਉਹਦੇ ਵੱਲ ਜਾਣ ਲੱਗਾ ਤਾਂ ਉਹ ਮੇਰੀ ਅੱਖਾਂ ਵਿੱਚ ਖੁਮਾਰੀ ਦੇਖ ਕੇ ਡਰ ਗਈ। ਉਹ ਕਹਿਣ ਲੱਗੀ, ਦੇਖ, ਮੇਰੇ ਕੋਲ ਨਹੀਂ ਆਉਣਾ। ਪਰ ਮੈਂ ਤਾਂ ਉਹਨੂੰ ਆਪਣੀਆਂ ਮਜ਼ਬੂਤ ਬਾਹਾਂ ਵਿੱਚ ਲੈ ਲਿਆ। ਉਹਦੇ ਕਮੀਜ਼ ਨੂੰ ਉਤਾਰਨ ਲੱਗਾ ਤੇ ਫਿਰ ਆਪਣੀਆਂ ਉਂਗਲੀਆਂ ਉਹਦੇ ਸਰੀਰ ਤੇ ਫੇਰਨ ਲੱਗਾ। ਮੈਂ ਕਿਹਾ ਕਿ ਤੈਨੂੰ ਬਹੁਤ ਸ਼ੌਂਕ ਆ ਨਾ ਵਹੁਟੀ ਬਣਨ ਦਾ, ਤੇ ਚੱਲ ਅੱਜ ਸੁਹਾਗ ਰਾਤ ਵੀ ਮਨਾ ਲੈਂਦੇ ਹਾਂ। ਇਹ ਕਹਿੰਦੇ ਹੋਏ ਮੈਂ ਉਹਦਾ ਮੈਨੂੰ ਬੜਾ ਗੁੱਸਾ ਚੜ੍ਹਿਆ ਹੋਇਆ ਸੀ। ਮੇਰਾ ਵੱਸ ਨਹੀਂ ਚੱਲਦਾ ਸੀ ਕਿ ਮੈਂ ਸਭ ਕੁਝ ਛੱਡ ਕੇ ਕਿਤੇ ਦੂਰ ਚਲੀ ਜਾਵਾਂ, ਇੰਨੀ ਦੂਰ ਕਿ ਵਾਪਸ ਹੀ ਨਾ ਆਵਾਂ। ਮੈਨੂੰ ਪਿੰਡ ਤੋਂ ਹਮੇਸ਼ਾ ਨਫ਼ਰਤ ਹੁੰਦੀ ਸੀ। ਇਸੇ ਲਈ ਮੈਂ ਆਪਣਾ ਸਾਰਾ ਕੰਮਕਾਰ ਸ਼ਹਿਰ ਵਿੱਚ ਸੈੱਟ ਕਰ ਲਿਆ ਸੀ ਤਾਂ ਕਿ ਆਰਾਮ ਨਾਲ ਜ਼ਿੰਦਗੀ ਜੀ ਸਕਾਂ। ਪਰ ਮੇਰੇ ਪਰਿਵਾਰ ਨੂੰ ਤਾਂ ਟੇਕ ਹੀ ਨਹੀਂ ਸੀ। ਕੁਝ ਦਿਨ ਸ਼ਹਿਰ ਵਿੱਚ ਰਹਿੰਦਾ ਤੇ ਮੈਨੂੰ ਫੋਨ ਕਰਕੇ ਪਿੰਡ ਬੁਲਾ ਲੈਂਦੇ ਸੀ। ਇਸ ਵਾਰ ਤਾਂ ਹੱਦ ਹੀ ਹੋ ਗਈ। ਜਦੋਂ ਮੈਂ ਮਾਂ ਨੂੰ ਮਨ੍ਹਾ ਕੀਤਾ ਕਿ ਕੰਮ ਬਹੁਤ ਆ, ਮੈਂ ਵਿੱਚ ਛੱਡ ਕੇ ਨਹੀਂ ਆ ਸਕਦਾ, ਤਾਂ ਉਹ ਕਹਿਣ ਲੱਗੀ, ਠੀਕ ਆ, ਜੇ ਨਹੀਂ ਆਉਣਾ ਤਾਂ ਮੇਰੀ ਮੌਤ ਤੇ ਵੀ ਆਉਣ ਦੀ ਕੋਈ ਲੋੜ ਨਹੀਂ। ਮੈਨੂੰ ਮੋਢਾ ਦੇਣ ਵਾਲੇ ਬਹੁਤ ਆ। ਮੈਨੂੰ ਤੇਰੇ ਵਰਗੀ ਨਲਾਇਕ ਔਲਾਦ ਦੀ ਕੋਈ ਲੋੜ ਨਹੀਂ, ਜੋ ਆਪਣੇ ਮਾਂ-ਪਿਓ ਦੀ ਗੱਲ ਨਹੀਂ ਮੰਨਦੀ। ਮੇਰਾ ਦਿਲ ਡਰ ਗਿਆ। ਭਾਵੇਂ ਹੀ ਮੈਂ ਪਿੰਡ ਤੋਂ ਨਫ਼ਰਤ ਕਰਦਾ ਸੀ, ਪਰ ਉੱਥੇ ਰਹਿੰਦੇ ਮੈਂਬਰ ਮੇਰੇ ਦਿਲ ਦੇ ਬੜੇ ਕੋਲ ਸੀ। ਜੇ ਉਹਨਾਂ ਨੂੰ ਕੁਝ ਹੋ ਜਾਂਦਾ ਤਾਂ ਮੈਂ ਬਿਨਾਂ ਵਜ੍ਹਾ ਹੀ ਮਰ ਜਾਣਾ ਸੀ। ਮੈਂ ਫਟਾਫਟ ਪਿੰਡ ਗਿਆ, ਮਾਂ ਨੂੰ ਮੈਸੇਜ ਕੀਤਾ ਕਿ ਮੈਂ ਤੁਰ ਪਿਆ। ਮੈਨੂੰ ਬੜਾ ਗੁੱਸਾ ਆ ਰਿਹਾ ਸੀ। ਵਾਰ-ਵਾਰ ਮੈਨੂੰ ਫੋਨ ਆ ਰਹੇ ਸੀ ਇੱਕ, ਸਰ ਤੁਸੀਂ ਕਿੱਥੇ ਜਾ ਰਹੇ ਹੋ, ਅੱਜ ਤੁਹਾਡੀ ਮੀਟਿੰਗ ਆ, ਤੇ ਇੱਦਾਂ ਦੀਆਂ ਬਹੁਤ ਸਾਰੀਆਂ ਗੱਲਾਂ ਸੀ। ਮੇਰਾ ਤਾਂ ਸਿਰ ਦੁਖਣ ਲੱਗ ਪਿਆ ਸੀ। ਮੈਂ ਅਜੇ ਫੋਨ ਦੇਖਦਾ ਸੀ ਕਿ ਅਚਾਨਕ ਗੱਡੀ ਮੇਰੀ ਗੱਡੀ ਦੇ ਸਾਹਮਣੇ ਮੇਰੇ ਬਿਨਾਂ ਦੇਖੇ ਹੀ ਟੱਕਰ ਮਾਰ ਦਿੱਤੀ। ਦੋਨਾਂ ਗੱਡੀਆਂ ਦਾ ਵੀ ਕਾਫੀ ਨੁਕਸਾਨ ਹੋਇਆ। ਮੇਰੇ ਸਿਰ ਵਿੱਚ ਸੱਟ ਲੱਗੀ ਸੀ। ਮੈਂ ਘਬਰਾ ਕੇ ਦੇਖਿਆ ਤਾਂ ਦੂਜੀ ਗੱਡੀ ਵਾਲਾ ਬੰਦਾ ਗੁੱਸੇ ਵਿੱਚ ਮੇਰੇ ਵੱਲ ਆਉਂਦਾ ਸੀ। ਮੈਨੂੰ ਲੜਾਈ ਝਗੜਾ ਚੰਗਾ ਨਹੀਂ ਲੱਗਦਾ ਸੀ। ਮੈਂ ਬੜਾ ਸਾਦਗੀ ਵਾਲਾ ਇਨਸਾਨ ਸੀ। ਉਹ ਮੇਰੇ ਸ਼ੀਸ਼ੇ ਨੂੰ ਖੜਕਾਉਂਦਾ ਗੁੱਸੇ ਵਿੱਚ ਕਹਿ ਰਿਹਾ ਸੀ ਕਿ ਬਾਹਰ ਆ, ਤੇਰੀ ਹਿੰਮਤ ਕਿੱਦਾਂ ਹੋਈ ਮੇਰੀ ਗੱਡੀ ਵਿੱਚ ਟੱਕਰ ਮਾਰਨ ਦੀ? ਮੈਂ ਗੱਡੀ ਵਿੱਚੋਂ ਬਾਹਰ ਨਿਕਲਿਆ ਤਾਂ ਮੇਰੇ ਬਾਹਰ ਜਾਂਦੇ ਹੀ ਉਹਨੇ ਮੇਰਾ ਗਲਾ ਫੜ ਲਿਆ ਤੇ ਝੰਜੋੜ ਕੇ ਕਹਿਣ ਲੱਗਾ, ਚੱਲ ਮੇਰੇ ਨੁਕਸਾਨ ਦੇ ਪੈਸੇ ਦੇ, ਤੇਰੇ ਵਰਗੇ ਅਮੀਰ ਲੋਕ ਨਾਰਮਲ ਗੱਡੀਆਂ ਵਾਲਿਆਂ ਨੂੰ ਕੁਝ ਸਮਝਦੇ ਹੀ ਨਹੀਂ। ਜਦੋਂ ਕਿ ਮੈਂ ਉਹਨੂੰ ਕਹਿਣਾ ਚਾਹੁੰਦਾ ਸੀ ਕਿ ਮੇਰਾ ਧਿਆਨ ਨਹੀਂ ਗਿਆ, ਪਰ ਉਹ ਮੇਰੀ ਸੁਣਦਾ ਹੀ ਨਹੀਂ ਸੀ। ਉਹ ਕੁਝ ਹੋਰ ਕਹਿੰਦੇ ਇਸ ਤੋਂ ਪਹਿਲਾਂ ਮੈਂ ਉਹਦੇ ਮੋਢੇ ਤੇ ਹੱਥ ਰੱਖਿਆ ਤੇ ਕਿਹਾ, ਜਿੰਨਾ ਨੁਕਸਾਨ ਹੋਊਗਾ ਮੈਂ ਦੇ ਦੇਊਂਗਾ, ਪਰ ਏਦਾਂ ਲੜਾਈ ਝਗੜਾ ਨਾ ਕਰ, ਚੰਗੀ ਗੱਲ ਨਹੀਂ ਆ, ਬਿਨਾਂ ਵਜ੍ਹਾ ਤਮਾਸ਼ਾ ਬਣ ਜਾਊਗਾ, ਇਹ ਚੰਗੇ ਲੋਕਾਂ ਦੀ ਆਦਤ ਨਹੀਂ ਹੁੰਦੀ। ਮੈਂ ਬੜੇ ਹੌਸਲੇ ਤੋਂ ਕੰਮ ਲਿਆ ਸੀ। ਜਦੋਂ ਮੇਰੀ ਗੱਲ ਸੁਣ ਕੇ ਪਲ ਲਈ ਚੁੱਪ ਹੋ ਗਿਆ, ਪਰ ਸ਼ਾਇਦ ਉਹ ਹਜੇ ਵੀ ਚਾਹੁੰਦਾ ਸੀ ਕਿ ਮੈਂ ਲੜਾਈ ਕਰਾਂ। ਆਲੇ-ਦੁਆਲੇ ਦੇ ਲੋਕਾਂ ਨੇ ਉਹਨੂੰ ਮਨ੍ਹਾ ਕਰ ਦਿੱਤਾ ਸੀ। ਮੈਂ ਉਹਦੇ ਨੁਕਸਾਨ ਦੇ ਪੈਸੇ ਦਿੱਤੇ ਤੇ ਤੁਰ ਪਿਆ। ਮੇਰੀ ਗੱਡੀ ਅੱਗਿਓਂ ਕਾਫ਼ੀ ਟੁੱਟ ਗਈ ਸੀ। ਮੈਂ ਏਦਾਂ ਦੀ ਗੱਡੀ ਦੇ ਨਾਲ ਪਿੰਡ ਨਹੀਂ ਜਾ ਸਕਦਾ ਸੀ, ਇਸ ਲਈ ਗੱਡੀ ਨੂੰ ਦੁਕਾਨ 'ਤੇ ਰੋਕ ਲਿਆ ਤਾਂ ਕਿ ਥੋੜ੍ਹਾ ਕੰਮ ਕਰਵਾ ਸਕਾਂ। ਪਰ ਮੈਨੂੰ ਕੀ ਪਤਾ ਸੀ ਕਿ ਮੇਰੇ ਨਾਲ ਕੀ ਹੋਣ ਵਾਲਾ। ਮੈਂ ਪੂਰੀ ਤਰ੍ਹਾਂ ਦੁਕਾਨ ਵਾਲਿਆਂ ਵੱਲ ਧਿਆਨ ਦਿੱਤਾ ਹੋਇਆ ਸੀ ਤੇ ਮੈਨੂੰ ਪਤਾ ਹੀ ਨਹੀਂ ਸੀ ਕਿ ਪਿੱਛੋਂ ਮੇਰੀ ਗੱਡੀ ਦੇ ਨਾਲ ਕੀ ਹੋ ਗਿਆ ਸੀ। ਮੈਨੂੰ ਉਸ ਦੁਕਾਨ 'ਤੇ ਲਗਭਗ ਅੱਧਾ ਘੰਟਾ ਲੱਗ ਗਿਆ ਸੀ। ਦੁਕਾਨ ਵਾਲੇ ਨੇ ਤਾਂ ਮੇਰੀ ਗੱਡੀ ਦਾ ਕੰਮ ਵੀ ਕੀਤਾ ਸੀ, ਪਰ ਮੈਂ ਬਾਅਦ ਵਿੱਚ ਇਹ ਕਹਿ ਕੇ ਉਹਨੂੰ ਟਾਲ ਦਿੱਤਾ ਕਿ ਮੈਂ ਪਿੰਡ ਜਲਦੀ ਜਾਣਾ। ਅਜੇ ਮੈਨੂੰ ਕੁਝ ਹੀ ਦੇਰ ਹੋਈ ਸੀ ਕਿ ਮੈਨੂੰ ਆਪਣੀ ਗੱਡੀ ਵਿੱਚ ਕਿਸੇ ਦੇ ਖੰਘਣ ਦੀ ਆਵਾਜ਼ ਆਈ। ਮੈਂ ਫਟਾਫਟ ਬ੍ਰੇਕ ਲਾਈ, ਕਿਉਂਕਿ ਮੇਰੇ ਇਲਾਵਾ ਕੋਈ ਨਹੀਂ ਸੀ। ਤਾਂ ਫਿਰ ਇਹ ਆਵਾਜ਼ ਕਿੱਦਾਂ ਦੀ ਸੀ? ਮੈਂ ਬੇਚੈਨ ਹੋ ਗਿਆ। ਜਦੋਂ ਮੈਨੂੰ ਕਿਸੇ ਦੇ ਸਾਹ ਲੈਣ ਦੀ ਆਵਾਜ਼ ਆਈ ਤਾਂ ਕੁਝ ਤਾਂ ਸੀ ਜੋ ਮੈਨੂੰ ਦਿਸਿਆ ਨਹੀਂ ਸੀ। ਕੁਝ ਪਲ ਮੈਂ ਧਿਆਨ ਨਾਲ ਆਪਣੀ ਗੱਡੀ ਨੂੰ ਦੇਖਿਆ, ਪਰ ਫਿਰ ਮੈਂ ਆਪਣਾ ਵਹਿਮ ਸਮਝ ਕੇ ਗੱਡੀ ਆਪਣੇ ਘਰ ਵੱਲ ਤੋਰ ਲਈ। ਮੈਂ ਹਨੇਰਾ ਹੋਣ ਤੋਂ ਪਹਿਲਾਂ ਹੀ ਘਰ ਪਹੁੰਚਣਾ ਚਾਹੁੰਦਾ ਸੀ, ਕਿਉਂਕਿ ਮੈਂ ਸੋਚਦਾ ਸੀ ਕਿ ਸਾਰੀ ਰਾਤ ਉੱਥੇ ਰਹਾਂ। ਪਰ ਮੈਨੂੰ ਇਸ ਗੱਲ ਦਾ ਥੋੜ੍ਹਾ ਜਿਹਾ ਵੀ ਨਹੀਂ ਪਤਾ ਸੀ ਕਿ ਉੱਥੇ ਮੇਰੇ ਲਈ ਕੀ ਸਲਾਹਾਂ ਕੀਤੀਆਂ ਜਾਂਦੀਆਂ। ਮੈਨੂੰ ਸਮਝ ਨਹੀਂ ਆ ਰਿਹਾ ਸੀ ਕਿ ਮੇਰੀ ਮਾਂ ਨੇ ਮੈਨੂੰ ਇੰਨੀ ਜਲਦੀ ਕਿਉਂ ਬੁਲਾਇਆ। ਕੁਝ ਤਾਂ ਸੀ ਜੋ ਮੈਨੂੰ ਬੇਚੈਨ ਕਰਦਾ। ਮੈਂ ਹਜੇ ਸੋਚਦਾ ਹੀ ਸੀ ਤੇ ਮੈਨੂੰ ਕਿਸੇ ਦੇ ਛਿੱਕਣ ਦੀ ਵੀ ਆਵਾਜ਼ ਆਈ। ਇਹ ਮੇਰਾ ਵਹਿਮ ਬਿਲਕੁਲ ਵੀ ਨਹੀਂ ਸੀ। ਮੈਂ ਗੱਡੀ ਰੋਕੀ ਤੇ ਉਤਰ ਕੇ ਪਿਛਲੀ ਡਿੱਗੀ ਦੇ ਕੋਲ ਚਲਾ ਗਿਆ। ਪੱਕਾ ਜੋ ਵੀ ਸੀ ਇਸ ਡਿੱਗੀ ਦੇ ਵਿੱਚ ਹੀ ਸੀ। ਜਦੋਂ ਮੈਂ ਡਿੱਗੀ ਖੋਲ੍ਹੀ ਤਾਂ ਸਾਹਮਣੇ ਵੇਖ ਕੇ ਹੈਰਾਨ ਰਹਿ ਗਿਆ। ਮੈਂ ਸੁਪਨੇ ਵਿੱਚ ਵੀ ਨਹੀਂ ਸੋਚਿਆ ਸੀ ਕਿ ਜੋ ਮੈਂ ਦੇਖ ਰਿਹਾ ਉਹ ਸੱਚ ਆ। ਮੈਂ ਪਿੰਡ ਤੋਂ ਥੋੜ੍ਹੀ ਹੀ ਦੂਰ ਸੀ, ਕੁਝ ਮਿੰਟਾਂ ਦੀ ਗੱਲ ਸੀ, ਪਰ ਡਿੱਗੀ ਵਿੱਚ ਜੋ ਕੁਝ ਦੇਖਿਆ ਉਹ ਤਾਂ ਦੇਖ ਕੇ ਮੇਰੇ ਹੋਸ਼ ਹੀ ਉੱਡ ਗਏ, ਕਿਉਂਕਿ ਉਹ ਕੋਈ ਜਾਨਵਰ ਜਾਂ ਕੋਈ ਹੋਰ ਨਹੀਂ, ਉਹ ਤਾਂ ਇੱਕ ਸੋਹਣੀ ਕੁੜੀ ਸੀ ਜੋ ਸੋਹਣੇ ਕੱਪੜਿਆਂ ਵਿੱਚ ਸੀ। ਉਹਨੂੰ ਦੇਖ ਕੇ ਤਾਂ ਉਹ ਕੋਈ ਪਰੀ ਲੱਗਦੀ ਸੀ। ਉਹਨੇ ਡਰ ਨਾਲ ਆਪਣੀਆਂ ਅੱਖਾਂ ਬੰਦ ਕਰ ਲਈਆਂ। ਦੇਖਣ ਨੂੰ ਵੀ ਮਾਸੂਮ ਲੱਗਦੀ ਸੀ, ਪਰ ਉਹਦਾ ਸੱਚ ਕੀ ਸੀ, ਮੈਨੂੰ ਕੁਝ ਵੀ ਪਤਾ ਨਹੀਂ ਸੀ। ਮੈਂ ਜਲਦੀ ਆਪਣੇ ਆਪ ਨੂੰ ਸੰਭਾਲਿਆ ਤੇ ਉਹਨੂੰ ਕਿਹਾ ਕਿ ਬਾਹਰ ਆ, ਤੂੰ ਕੌਣ ਆ ਤੇ ਇੱਥੇ ਕੀ ਕਰਦੀ ਆ? ਪਰ ਉਹ ਇੰਨੀ ਡਰ ਗਈ ਸੀ ਕਿ ਉਹਨੂੰ ਮੇਰੀ ਆਵਾਜ਼ ਨਾਲ ਕੋਈ ਫਰਕ ਨਹੀਂ ਪਿਆ। ਮੈਨੂੰ ਇੱਦਾਂ ਠੀਕ ਨਹੀਂ ਲੱਗਿਆ ਸੀ, ਪਰ ਮੈਂ ਮਜਬੂਰ ਸੀ। ਮੈਂ ਉਹਦੀ ਬਾਂਹ ਫੜ ਕੇ ਉਹਨੂੰ ਕਿਹਾ ਕਿ ਤੂੰ ਇੱਥੇ ਕੀ ਕਰ ਰਹੀ ਆ? ਤੂੰ ਕੌਣ ਆ? ਸੱਚ-ਸੱਚ ਦੱਸ, ਮੇਰੀ ਡਿੱਗੀ ਵਿੱਚ ਕੀ ਕਰਦੀ ਆ? ਪਰ ਇਸ ਵਾਰ ਸ਼ਾਇਦ ਉਹ ਹੋਸ਼ ਵਿੱਚ ਆ ਗਈ ਸੀ ਤੇ ਬੜੀ ਡਰੀ ਹੋਈ ਕੁਝ ਕਹਿਣਾ ਚਾਹੁੰਦੀ ਸੀ, ਪਰ ਰੁਕ ਗਈ। ਮੈਨੂੰ ਸਮਝ ਨਹੀਂ ਆਉਂਦੀ ਸੀ ਕਿ ਮੈਂ ਇੱਕ ਵਾਰ ਫਿਰ ਗੁੱਸੇ ਨਾਲ ਕਿਹਾ ਕਿ ਦੱਸਦੀ ਆਂ ਜਾਂ ਫਿਰ ਪੁਲਿਸ ਨੂੰ ਫੋਨ ਕਰਾਂ। ਉਹ ਹੱਥ ਜੋੜਦੇ ਹੋਏ ਕਹਿਣ ਲੱਗੀ, ਰੱਬ ਦਾ ਵਾਸਤਾ, ਏਦਾਂ ਨਾ ਕਰੋ।
ਮੈਂ ਬੜੀ ਮੁਸ਼ਕਲ ਵਿੱਚ ਆਂ, ਰੱਬ ਦੇ ਵਾਸਤੇ ਮੈਨੂੰ ਇਸ ਡਿੱਗੀ ਵਿੱਚ ਬੰਦ ਕਰ ਦਿਓ, ਪਰ ਮੇਰੇ ਲਈ ਮੁਸੀਬਤ ਨਾ ਲਿਆਓ। ਉਹਨੇ ਦੇਖ ਲਿਆ ਤਾਂ ਮੈਨੂੰ ਹੁਣੇ ਮਾਰ ਦੇਊਗਾ। ਉਸ ਕੁੜੀ ਦੀ ਆਵਾਜ਼ ਵਿੱਚ ਡਰ ਸੀ। ਪਤਾ ਨਹੀਂ ਉਹ ਕਿਹਦੇ ਤੋਂ ਡਰਦੀ ਸੀ, ਮੈਨੂੰ ਪਤਾ ਸੀ। ਮੈਂ ਉਹਨੂੰ ਕਿਹਾ ਕਿ ਜੋ ਵੀ ਆ, ਮੇਰਾ ਕਿਸੇ ਨਾਲ ਕੋਈ ਲੈਣਾ ਦੇਣਾ ਨਹੀਂ, ਤੂੰ ਮੇਰੀ ਗੱਡੀ ਵਿੱਚੋਂ ਬਾਹਰ ਨਿਕਲ। ਉਹ ਕੁੜੀ ਵਿਆਹ ਦੀ ਡਰੈਸ ਵਿੱਚ ਸੀ, ਸ਼ਾਇਦ ਆਪਣੇ ਘਰੋਂ ਭੱਜੀ ਹੋਈ ਸੀ। ਉਹਨੇ ਮੇਰੀ ਗੱਡੀ ਨੂੰ ਹੀ ਆਪਣੀ ਸੁਰੱਖਿਆ ਸਮਝ ਲਿਆ ਸੀ। ਪਰ ਮੈਨੂੰ ਇੱਦਾਂ ਦੀਆਂ ਕੁੜੀਆਂ ਬਿਲਕੁਲ ਪਸੰਦ ਨਹੀਂ ਸੀ ਜੋ ਆਪਣੇ ਵਿਆਹ ਤੋਂ ਭੱਜ ਜਾਂਦੀਆਂ ਤੇ ਆਪਣੇ ਮਾਂ-ਪਿਓ ਦੀ ਇੱਜ਼ਤ ਦਾ ਖਿਆਲ ਨਹੀਂ ਆਉਂਦਾ। ਪਰ ਮੇਰੇ ਪੈਰਾਂ ਵਿੱਚ ਡਿੱਗ ਪਈ। ਮੈਂ ਹੈਰਾਨ ਹੋ ਗਿਆ ਸੀ ਕਿਉਂਕਿ ਅੱਜ ਤੱਕ ਮੈਂ ਕਦੀ ਵੀ ਇੱਦਾਂ ਦੀ ਹਾਲਤ ਵਿੱਚ ਕਿਸੇ ਨੂੰ ਨਹੀਂ ਦੇਖਿਆ ਸੀ। ਉਹ ਕਹਿਣ ਲੱਗੀ ਕਿ ਰੱਬ ਦੇ ਵਾਸਤੇ ਮੇਰੇ ਤੇ ਤਰਸ ਕਰੋ। ਦੂਸਰੇ ਪਲ ਮੇਰੇ ਦਿਮਾਗ ਵਿੱਚ ਚੱਲ ਰਿਹਾ ਸੀ ਕਿ ਪਤਾ ਨਹੀਂ ਇਹ ਕੌਣ ਆ, ਕਿਸੇ ਮੁਸੀਬਤ ਵਿੱਚ ਮੈਂ ਨਾ ਪੈ ਜਾਵਾਂ। ਪਰ ਉਹ ਰੋਂਦੀ ਰੋਂਦੀ ਆਪਣਾ ਸਿਰ ਮੇਰੇ ਪੈਰਾਂ ਵਿੱਚ ਰੱਖ ਰਹੀ ਸੀ। ਇਹੀ ਉਹ ਪਲ ਸੀ ਜਦੋਂ ਮੇਰਾ ਦਿਲ ਪਿਘਲ ਗਿਆ। ਕੁੜੀ ਦੇਖਣ ਨੂੰ ਤਾਂ ਬਹੁਤ ਸੋਹਣੀ ਸੀ, ਉਹਦੇ ਵਾਲ ਲੱਕ ਤੋਂ ਹੇਠਾਂ ਜਾਂਦੇ ਸੀ, ਜਿੱਦਾਂ ਕੋਈ ਨਕਲੀ ਲਗਾਏ ਹੋਣ। ਚਿੱਟਾ ਰੰਗ, ਸੋਹਣਾ ਲਹਿੰਗਾ, ਮੋਟੀਆਂ-ਮੋਟੀਆਂ ਅੱਖਾਂ, ਕੋਈ ਵੀ ਬੰਦਾ ਦੇਖ ਕੇ ਉਹਦਾ ਦੀਵਾਨਾ ਹੋ ਸਕਦਾ ਸੀ। ਕੁੜੀ ਬਹੁਤ ਸੋਹਣੀ ਸੀ। ਇੱਕ ਪਲ ਦੇ ਲਈ ਤਾਂ ਮੇਰਾ ਵੀ ਦਿਲ ਧੜਕਿਆ ਸੀ, ਪਰ ਮੈਂ ਕੋਈ ਮੁਸੀਬਤ ਮੁੱਲ ਨਹੀਂ ਲੈਣਾ ਚਾਹੁੰਦਾ ਸੀ। ਇਸ ਲਈ ਉਹਨੂੰ ਮਾਫ਼ੀ ਮੰਗਦੀ ਹੋਈ ਨੂੰ ਕਿਹਾ ਕਿ ਤੁਹਾਨੂੰ ਜੋ ਵੀ ਪ੍ਰੋਬਲਮ ਆ, ਆਪ ਹੀ ਸੰਭਾਲ, ਮੈਂ ਕਿਸੇ ਮੁਸੀਬਤ ਵਿੱਚ ਨਹੀਂ ਪੈਣਾ ਚਾਹੁੰਦਾ। ਜਦੋਂ ਘਰ ਤੋਂ ਬਾਹਰ ਪੈਰ ਹੀ ਰੱਖ ਲਿਆ ਤਾਂ ਆਪਣੇ ਦਮ ਤੇ ਅੱਗੇ ਵਧ। ਮੈਂ ਪਿੰਡ ਜਾਣਾ ਕਿਉਂਕਿ ਮੇਰੀ ਮਾਂ ਮੇਰਾ ਇੰਤਜ਼ਾਰ ਕਰਦੀ ਆ। ਇਹ ਕਹਿ ਕੇ ਮੈਂ ਆਪਣੀ ਡਿੱਗੀ ਬੰਦ ਕਰ ਦਿੱਤੀ ਤੇ ਆਪਣੀ ਗੱਡੀ ਵਿੱਚ ਬੈਠ ਗਿਆ। ਮੈਂ ਆਪਣੀ ਗੱਡੀ ਨੂੰ ਸਟਾਰਟ ਕਰਕੇ ਅੱਗੇ ਹੀ ਚੱਲਾ ਸੀ ਕਿ ਉਹ ਮੇਰੀ ਗੱਡੀ ਦੇ ਸਾਹਮਣੇ ਆ ਗਈ। ਹੱਥ ਜੋੜਦੀ ਹੋਈ ਕਹਿਣ ਲੱਗੀ, ਪਲੀਜ਼ ਮੈਨੂੰ ਵੀ ਨਾਲ ਲੈ ਚੱਲੋ, ਜੇ ਉਹ ਆ ਗਿਆ ਤਾਂ ਮੈਨੂੰ ਕਾਸੇ ਜੋਗਾ ਨਹੀਂ ਛੱਡੂਗਾ। ਉਹ ਇੱਦਾਂ ਮੇਰੇ ਅੱਗੇ ਹੱਥ ਜੋੜ ਰਹੀ ਸੀ। ਮੈਂ ਸੋਚਦਾ ਸੀ ਕਿ ਮੈਨੂੰ ਇਹਦੀ ਮਦਦ ਕਰਨੀ ਚਾਹੀਦੀ ਹੈ ਜਾਂ ਨਹੀਂ, ਮੈਨੂੰ ਕੁਝ ਵੀ ਸਮਝ ਨਹੀਂ ਆਉਂਦੀ ਸੀ। ਜੇ ਮੈਂ ਮਦਦ ਕਰਦਾ ਤਾਂ ਮੁਸੀਬਤ ਗਲੇ ਵੀ ਪਾ ਸਕਦਾ ਸੀ। ਜੇ ਮੈਂ ਉਹਦੀ ਮਦਦ ਨਹੀਂ ਕਰਦਾ ਤਾਂ ਜ਼ਿੰਦਗੀ ਵਿੱਚ ਹਮੇਸ਼ਾ ਹੀ ਸੋਚਦਾ ਰਹਿੰਦਾ। ਇਹ ਸੋਚ ਕੇ ਮੈਂ ਮਦਦ ਕਰਨ ਵਿੱਚ ਹੀ ਭਲਾਈ ਸਮਝੀ। ਇੱਕ ਤਾਂ ਉਹ ਕੁੜੀ ਸੋਹਣੀ ਸੀ, ਜੇ ਮੈਂ ਉਹਦੇ ਨਾਲ ਕੁਝ ਗਲਤ ਹੋ ਜਾਂਦਾ ਤਾਂ ਮੈਂ ਆਪਣੇ ਆਪ ਨੂੰ ਕਦੇ ਵੀ ਮਾਫ਼ ਨਹੀਂ ਕਰਨਾ ਸੀ। ਇਸ ਲਈ ਮੈਂ ਉਹਨੂੰ ਗੱਡੀ ਵਿੱਚ ਬੈਠਣ ਲਈ ਕਹਿ ਦਿੱਤਾ। ਉਹਨੂੰ ਮੈਂ ਪੁੱਛਿਆ ਕਿ ਤੇਰਾ ਨਾਮ ਕੀ ਆ, ਤੇਰੇ ਘਰਦਿਆਂ ਨੂੰ ਤੇਰੇ ਬਾਰੇ ਪਤਾ? ਉਹ ਮੈਨੂੰ ਹੌਲੀ ਜਿਹੀ ਕਹਿਣ ਲੱਗੀ, ਮੇਰਾ ਨਾਮ ਸਿਮਰਨ ਆ। ਤੇ ਜਦੋਂ ਕੋਈ ਕੁੜੀ ਘਰੋਂ ਭੱਜਦੀ ਆ ਤੇ ਉਹਦੇ ਘਰਦਿਆਂ ਨੂੰ ਨਹੀਂ ਪਤਾ ਹੁੰਦਾ, ਭੱਜਣ ਤੋਂ ਬਾਅਦ ਹੀ ਪਤਾ ਲੱਗਦਾ। ਇਹ ਕਹਿ ਕੇ ਉਹਨੇ ਸਿਰ ਨੀਵਾਂ ਕਰ ਲਿਆ। ਮੈਂ ਗੁੱਸੇ ਨਾਲ ਕਿਹਾ, ਤੈਨੂੰ ਸ਼ਰਮ ਨਹੀਂ ਆਈ? ਜਰਾ ਵੀ ਆਪਣੇ ਮਾਂ-ਪਿਓ ਦਾ ਖਿਆਲ ਨਹੀਂ ਆਇਆ? ਤੂੰ ਇੱਕ ਵਾਰ ਵੀ ਨਹੀਂ ਸੋਚਿਆ ਕਿ ਉਹਨਾਂ ਤੇ ਕੀ ਬੀਤਦੀ ਹੋਵੇਗੀ?
ਉਹਨੇ ਮੈਨੂੰ ਦੇਖਿਆ ਤੇ ਚੁੱਪ ਹੋ ਗਈ। ਮੈਂ ਸੋਚਿਆ ਕਿ ਉਹ ਮੈਨੂੰ ਸਾਰੀ ਗੱਲ ਦੱਸੂਗੀ, ਪਰ ਉਹਨੇ ਕੁਝ ਨਹੀਂ ਕਿਹਾ। ਚੁੱਪਚਾਪ ਮੈਂ ਗੱਡੀ ਚਲਾ ਕੇ ਪਿੰਡ ਪਹੁੰਚ ਕੇ ਉਹਨੂੰ ਮਾਂ ਦੇ ਹਵਾਲੇ ਕਰ ਦਿੱਤਾ। ਜਦੋਂ ਤੱਕ ਉਹ ਮੇਰੇ ਨਾਲ ਰਹਿਣਾ ਚਾਹੁੰਦੀ ਸੀ, ਰਹਿ ਸਕਦੀ ਸੀ। ਮੈਂ ਉਹਨੂੰ ਸ਼ਹਿਰ ਛੱਡ ਦੇਊਂਗਾ। ਇਸ ਦੇ ਬਾਅਦ ਮੈਂ ਉਹਦੇ ਲਈ ਕੁਝ ਨਹੀਂ ਕਰ ਸਕਦਾ, ਪਰ ਇਹ ਨੌਕਰਾਣੀ ਦੇ ਤੌਰ 'ਤੇ ਸਾਡੇ ਘਰ ਰਹਿ ਤਾਂ ਸਕਦੀ ਆ। ਪਰ ਉਹਦੀ ਸ਼ਕਲ ਸੂਰਤ ਤੇ ਉਹਦੇ ਕੱਪੜਿਆਂ ਤੋਂ ਇੱਦਾਂ ਲੱਗਦਾ ਸੀ ਕਿ ਉਹ ਚੰਗੇ ਘਰ ਦੀ ਧੀ ਆ। ਮੈਂ ਕੋਈ ਗੱਲ ਨਹੀਂ ਕੀਤੀ ਤੇ ਸਿੱਧਾ ਘਰ ਪਹੁੰਚ ਗਿਆ ਸੀ। ਉੱਥੇ ਪਹੁੰਚ ਕੇ ਜੋ ਮੈਂ ਦੇਖਿਆ, ਉਹ ਵੀ ਹੈਰਾਨ ਕਰਨ ਵਾਲਾ ਸੀ। ਅੱਜ ਪਤਾ ਨਹੀਂ ਮੇਰੇ ਨਾਲ ਕੀ ਕੀ ਹੋਣ ਵਾਲਾ ਸੀ। ਪਹਿਲਾਂ ਇਹ ਕੁੜੀ, ਫਿਰ ਇਹ ਸਭ ਮੇਰੀ ਸਮਝ ਤੋਂ ਪਰੇ ਸੀ। ਸਾਰੀ ਹਵੇਲੀ ਨੂੰ ਸਜਾਇਆ ਹੋਇਆ ਸੀ। ਸ਼ਾਮ ਦਾ ਵੇਲਾ ਸੀ। ਮੈਂ ਹਵੇਲੀ 'ਤੇ ਜਾ ਕੇ ਰੁਕਿਆ ਤਾਂ ਘਰ ਵਿੱਚ ਢੋਲ ਵੱਜ ਰਹੇ ਸੀ। ਮੈਨੂੰ ਲੱਗਿਆ ਕਿ ਕਿਸੇ ਦਾ ਵਿਆਹ ਹੋਊਗਾ, ਪਰ ਮੈਨੂੰ ਸੱਚ ਨਹੀਂ ਪਤਾ ਸੀ। ਮੇਰਾ ਦਿਲ ਧੜਕਣ ਲੱਗ ਪਿਆ ਸੀ। ਮੈਨੂੰ ਘਬਰਾਹਟ ਹੁੰਦੀ ਸੀ, ਕਿਉਂਕਿ ਮੈਨੂੰ ਕੁਝ ਵੀ ਚੰਗਾ ਨਹੀਂ ਲੱਗ ਰਿਹਾ ਸੀ। ਮੈਂ ਉਸ ਕੁੜੀ ਦਾ ਆਪ ਹੱਥ ਫੜ ਲਿਆ ਕਿ ਜੇ ਮੇਰੇ ਮਾਂ-ਪਿਓ ਮੇਰੀ ਸੋਚ ਦੇ ਮੁਤਾਬਕ ਕੁਝ ਕਰ ਚੁੱਕੇ ਸੀ, ਤਾਂ ਅੱਜ ਮੈਂ ਉਹਨਾਂ ਨੂੰ ਉਹਨਾਂ ਦੀ ਹਰਕਤ ਨੂੰ ਬਰਦਾਸ਼ਤ ਨਹੀਂ ਕਰਨ ਵਾਲਾ ਸੀ। ਜਿੱਦਾਂ ਹੀ ਮੈਂ ਅੰਦਰ ਪੈਰ ਰੱਖਿਆ ਤਾਂ ਮੇਰੇ 'ਤੇ ਗੁਲਾਬ ਦੇ ਫੁੱਲ ਸੁੱਟੇ ਗਏ। ਇਹ ਦੇਖ ਕੇ ਮੈਂ ਹੈਰਾਨ ਰਹਿ ਗਿਆ ਕਿ ਇਹ ਕੀ ਹੋ ਰਿਹਾ। ਮੇਰੇ ਨਾਲ ਸਿਮਰਨ ਡਰ ਕੇ ਪਿੱਛੇ ਹੋ ਗਈ। ਮੇਰੀ ਮਾਂ ਭੱਜ ਕੇ ਮੇਰੇ ਕੋਲ ਆਈ ਤੇ ਮੈਨੂੰ ਸੀਨੇ ਨਾਲ ਲਾ ਲਿਆ। ਮੇਰੇ ਮੱਥੇ ਨੂੰ ਚੁੰਮ ਕੇ ਪਿਆਰ ਕਰਨ ਲੱਗੀ ਤੇ ਮੈਂ ਦੇਖਦੇ ਹੋਏ ਪੁੱਛਿਆ ਕਿ ਮਾਂ, ਇਹ ਸਭ ਕੀ ਆ? ਆਹ ਇੰਨੀ ਹਵੇਲੀ ਨੂੰ ਕਿਉਂ ਸਜਾਇਆ ਹੋਇਆ ਵਾ? ਮੇਰੀ ਮਾਂ ਨੇ ਮੇਰੇ ਨਾਲ ਕਿਸੇ ਨੂੰ ਦੇਖਿਆ ਤਾਂ ਉਹ ਅਲੱਗ ਹੋ ਗਈ ਤੇ ਮੇਰੀ ਗੱਲ ਦਾ ਜਵਾਬ ਦੇਣ ਦੀ ਬਜਾਏ ਉਹ ਪਿੱਛੇ ਹੋਈ ਤੇ ਕੁੜੀ ਵੱਲ ਇਸ਼ਾਰਾ ਕਰਦੇ ਹੋਏ ਕਹਿਣ ਲੱਗੀ ਕਿ ਪੁੱਤ, ਇਹ ਕੌਣ ਆ? ਕੋਈ ਵੀ ਉਹਨੂੰ ਦੇਖ ਕੇ ਗਲਤਫਹਿਮੀ ਦਾ ਸ਼ਿਕਾਰ ਹੋ ਸਕਦਾ ਸੀ। ਪਰ ਫਿਰ ਮੈਂ ਜਵਾਬ ਦੇਣ ਦੀ ਬਜਾਏ ਇਹ ਸਵਾਲ ਕੀਤਾ ਕਿ ਇਹਨੂੰ ਛੱਡੋ, ਪਹਿਲਾਂ ਮੈਨੂੰ ਇਹ ਦੱਸੋ ਕਿ ਇਹ ਸਭ ਕੀ ਆ? ਇੰਨੀ ਜਲਦੀ ਮੈਨੂੰ ਸ਼ਹਿਰੋਂ ਪਿੰਡ ਕਿਉਂ ਬੁਲਾਇਆ, ਜਦ ਕਿ ਤੁਹਾਨੂੰ ਪਤਾ ਕਿ ਮੈਂ ਕਿੰਨੇ ਕੰਮਾਂ ਵਿੱਚ ਉਲਝਿਆ ਹੋਇਆ ਵਾਂ। ਤੁਹਾਨੂੰ ਹਮੇਸ਼ਾ ਹੀ ਸਮਝਾਇਆ ਕਿ ਇੰਨੀ ਜਲਦੀ ਮੈਨੂੰ ਪਿੰਡ ਨਾ ਬੁਲਾਇਆ ਕਰੋ, ਸਾਰਾ ਕੰਮ ਡਿਸਟਰਬ ਹੋ ਜਾਂਦਾ। ਮੈਨੂੰ ਇਹ ਪਸੰਦ ਨਹੀਂ ਤੇ ਮੈਂ ਆਪਣਾ ਕੰਮ ਨੌਕਰਾਂ ਦੇ ਸਹਾਰੇ ਛੱਡਾਂ। ਮੇਰੀ ਮਾਂ ਮੇਰੀ ਗੱਲ੍ਹ 'ਤੇ ਹੱਥ ਰੱਖ ਕੇ ਕਹਿਣ ਲੱਗੀ, ਮੈਂ ਤੇਰੇ ਲਈ ਇੱਕ ਕੁੜੀ ਲੱਭੀ ਆ, ਸਭ ਤਿਆਰੀਆਂ ਤੇਰੇ ਵਿਆਹ ਦੀਆਂ ਹੁੰਦੀਆਂ, ਮੇਰੇ ਇਕਲੌਤੇ ਪੁੱਤ ਦਾ ਵਿਆਹ। ਤੈਨੂੰ ਲੱਗਦਾ ਕਿ ਮੈਂ ਆਪਣੀ ਹਵੇਲੀ ਨੂੰ ਸਜਾਵਾਂਗੀ ਨਹੀਂ? ਮੇਰੀ ਮਾਂ ਬੜੀ ਖੁਸ਼ ਸੀ, ਪਰ ਉਹਦੀ ਗੱਲ ਸੁਣ ਕੇ ਮੈਨੂੰ ਗੁੱਸਾ ਆਉਣ ਲੱਗ ਪਿਆ। ਮੈਂ ਗੁੱਸੇ ਨਾਲ ਕਿਹਾ ਕਿ ਇਹ ਕੀ ਤਮਾਸ਼ਾ? ਮੈਂ ਤੁਹਾਨੂੰ ਪਹਿਲਾਂ ਹੀ ਕਿਹਾ ਸੀ ਕਿ ਮੈਂ ਹਜੇ ਵਿਆਹ ਨਹੀਂ ਕਰਵਾਉਣਾ, ਤੁਸੀਂ ਕਿਉਂ ਮੈਨੂੰ ਪਰੇਸ਼ਾਨ ਕਰਦੇ ਹੋ? ਮੇਰੇ ਕਹਿਣ ਦੀ ਦੇਰ ਸੀ ਕਿ ਪਾਪਾ ਕਮਰੇ ਵਿੱਚੋਂ ਨਿਕਲਦੇ ਹੋਏ ਆਏ ਤੇ ਕਹਿਣ ਲੱਗੇ ਕਿ ਕਦੋਂ ਤੱਕ ਕੁਆਰਾ ਬੈਠਾ ਰਹੇਂਗਾ? ਤੇਰੀਆਂ ਭੈਣਾਂ ਵੀ ਜਿਨ੍ਹਾਂ ਦੇ ਵਿਆਹ ਕਰਨੇ ਆ, ਜੇ ਉਹਨਾਂ ਦੇ ਸਹੁਰਿਆਂ ਨੇ ਪੁੱਛ ਲਿਆ ਕਿ ਮੁੰਡੇ ਦਾ ਵਿਆਹ ਕਿਉਂ ਨਹੀਂ ਕੀਤਾ ਤੇ ਕੀ ਜਵਾਬ ਦੇਵਾਂਗੇ? ਲੋਕ ਤਾਂ ਸੌ ਤਰ੍ਹਾਂ ਦੀਆਂ ਗੱਲਾਂ ਕਰਦੇ ਆ, ਮੁੰਡੇ ਵਿੱਚ ਕੋਈ ਕਮੀ ਹੋਵੇਗੀ ਤਾਂ ਹੀ ਵਿਆਹ ਨਹੀਂ ਕੀਤਾ। ਤੇ ਤੂੰ ਕੀ ਚਾਹੁੰਦਾ ਕਿ ਅਸੀਂ ਬਿਨਾਂ ਪੋਤਾ ਪੋਤੀ ਦੀ ਸ਼ਕਲ ਦੇਖ ਕੇ ਇਸ ਦੁਨੀਆ ਤੋਂ ਚਲੇ ਜਾਈਏ?
ਬਸ ਬਹੁਤ ਹੋ ਗਿਆ, ਹੁਣ ਤੇਰਾ ਵਿਆਹ ਹੋ ਕੇ ਹੀ ਰਹੂਗਾ। ਤੇਰੀ ਮਾਂ ਨੇ ਕੁੜੀ ਪਸੰਦ ਕੀਤੀ ਆ, ਬਹੁਤ ਸੋਹਣੀ ਆ, ਜ਼ਿਆਦਾ ਨਖਰੇ ਕਰਨ ਦੀ ਲੋੜ ਨਹੀਂ। ਮੇਰਾ ਤਾਂ ਦਿਮਾਗ ਘੁੰਮ ਗਿਆ ਸੀ ਕਿ ਇਹ ਤਾਂ ਸਾਰੀ ਤਿਆਰੀ ਕਰੀ ਬੈਠੇ ਸੀ ਤੇ ਮੈਂ ਕੁਝ ਕਹਿੰਦਾ ਤਾਂ ਮੇਰੀ ਜ਼ਿੰਦਗੀ ਬੜੀ ਆਰਾਮ ਨਾਲ ਬਰਬਾਦ ਹੋ ਸਕਦੀ ਸੀ। ਮੇਰੀ ਪਸੰਦ ਮੇਰੀ ਮਾਂ ਤੋਂ ਬੜੀ ਅਲੱਗ ਸੀ। ਮੈਂ ਇੱਕ ਇੱਦਾਂ ਦੀ ਕੁੜੀ ਨਾਲ ਵਿਆਹ ਕਰਵਾਉਣਾ ਚਾਹੁੰਦਾ ਸੀ ਜੋ ਪੜ੍ਹੀ ਲਿਖੀ ਹੋਵੇ, ਮੇਰੇ ਨਾਲ ਉੱਠ ਬੈਠ ਸਕੇ। ਪਰ ਮੈਨੂੰ ਕੀ ਪਤਾ ਸੀ ਕਿ ਜੋ ਕੁੜੀ ਮੰਮੀ ਤੇ ਪਾਪਾ ਨੇ ਮੇਰੇ ਲਈ ਪਸੰਦ ਕੀਤੀ ਆ, ਉਹ ਪਿੰਡ ਦੀ ਅਨਪੜ੍ਹ ਹੋਊਗੀ। ਇੱਦਾਂ ਦੀ ਕੁੜੀ ਨੂੰ ਮੈਂ ਆਪਣੀ ਜ਼ਿੰਦਗੀ ਵਿੱਚ ਹਮਸਫ਼ਰ ਨਹੀਂ ਬਣਾਉਣਾ ਚਾਹੁੰਦਾ ਸੀ। ਮੈਨੂੰ ਪਤਾ ਸੀ ਕਿ ਮੇਰੀ ਸੋਚ ਮਾੜੀ ਆ, ਪਰ ਇਨਸਾਨ ਦੀ ਇੱਛਾ ਹੁੰਦੀ ਆ ਕਿ ਉਹਦਾ ਹਮਸਫ਼ਰ ਉਹਦੇ ਵਾਂਗ ਹੀ ਹੋਵੇ, ਤਾਂ ਇਹਦੇ ਵਿੱਚ ਕੋਈ ਬੁਰਾ ਤਾਂ ਨਹੀਂ। ਪਤਾ ਨਹੀਂ ਮੇਰੇ ਦਿਮਾਗ ਵਿੱਚ ਕੀ ਆਇਆ, ਮੈਂ ਆਪਣੇ ਪਿੱਛੇ ਲੁਕੀ ਹੋਈ ਉਸ ਕੁੜੀ ਦਾ ਹੱਥ ਫੜਿਆ ਤੇ ਆਪਣੇ ਨਾਲ ਖੜ੍ਹਾ ਕੀਤਾ। ਆਪਣੀ ਮਾਂ ਵੱਲ ਵੇਖਦੇ ਕਿਹਾ, ਮਾਫ਼ ਕਰਿਓ ਮਾਂ, ਮੈਂ ਤੁਹਾਡੀ ਪਸੰਦ ਦੀ ਕੁੜੀ ਨਾਲ ਵਿਆਹ ਨਹੀਂ ਕਰਵਾ ਸਕਦਾ। ਤੁਹਾਡੀ ਇਹੀ ਇੱਛਾ ਨਾ ਕਿ ਬੱਚੇ ਹੋਣ ਜਿਹਦੇ ਨਾਲ ਤੁਸੀਂ ਖੇਡ ਸਕੋ, ਮੇਰੀਆਂ ਭੈਣਾਂ ਵਿਆਹ ਹੋ ਜਾਣ, ਉਹਨਾਂ ਦੇ ਸਹੁਰਿਆਂ ਵੱਲੋਂ ਸਵਾਲ ਨਾ ਕਰਨ, ਇਸ ਲਈ ਮੈਂ ਵਿਆਹ ਕਰਵਾ ਲਿਆ। ਇਹ ਕੁੜੀ ਮੇਰੀ ਘਰਵਾਲੀ ਆ। ਮੇਰੀ ਮਾਂ ਤੇ ਪਾਪਾ ਤਾਂ ਸੁੰਨ ਹੀ ਹੋ ਗਏ। ਇਹੀ ਹਾਲ ਮੇਰੀਆਂ ਭੈਣਾਂ ਦਾ ਸੀ, ਜਦ ਕਿ ਉਹ ਕੁੜੀ ਮੈਨੂੰ ਹੈਰਾਨੀ ਨਾਲ ਦੇਖਦੀ ਸੀ। ਮੈਂ ਉਹਦਾ ਹੱਥ ਘੁੱਟ ਕੇ ਫੜ ਲਿਆ ਤੇ ਉਹਨੂੰ ਚੁੱਪ ਕਰਨ ਦਾ ਇਸ਼ਾਰਾ ਕੀਤਾ। ਮੇਰੀ ਮਾਂ ਗੁੱਸੇ ਵਿੱਚ ਬੋਲੀ ਕਿ ਇਹ ਸਭ ਕੀ ਆ? ਤੂੰ ਪਾਗਲ ਹੋ ਗਿਆ? ਬੱਚਿਆਂ ਵਰਗੀਆਂ ਗੱਲਾਂ ਕਿਉਂ ਕਰਦਾ? ਇਹਨੇ ਵਿਆਹ ਵਾਲਾ ਲਹਿੰਗਾ ਕਿਉਂ ਪਾਇਆ? ਤੂੰ ਸੱਚੀਂ ਵਿਆਹ ਕਰਵਾ ਲਿਆ? ਮੈਂ ਕਿਹਾ, ਹਾਂ ਮਾਂ, ਮੈਂ ਵਿਆਹ ਕਰਵਾ ਲਿਆ। ਹਜੇ ਮੈਂ ਕੋਰਟ ਮੈਰਿਜ ਕਰਵਾ ਕੇ ਆਇਆ ਵਾਂ। ਮੈਂ ਤੁਹਾਨੂੰ ਸਰਪ੍ਰਾਈਜ਼ ਦੇਣਾ ਚਾਹੁੰਦਾ ਸੀ, ਪਰ ਇੱਥੇ ਆ ਕੇ ਤਾਂ ਮੈਂ ਆਪ ਸਰਪ੍ਰਾਈਜ਼ ਬਣ ਗਿਆ। ਮੈਨੂੰ ਮਾਫ਼ ਕਰਿਓ, ਪਰ ਮੈਂ ਹੁਣ ਹੋਰ ਵਿਆਹ ਨਹੀਂ ਕਰਵਾ ਸਕਦਾ। ਮੈਂ ਇਸ ਕੁੜੀ ਨੂੰ ਬਹੁਤ ਪਿਆਰ ਕਰਦਾ। ਮੇਰੀ ਜ਼ਿੰਦਗੀ ਦਾ ਸਭ ਕੁਝ ਇਹ ਆ ਤੇ ਇਹ ਜੇ ਮੈਨੂੰ ਨਾ ਮਿਲੀ ਤਾਂ ਤੁਹਾਡਾ ਮੁੰਡਾ ਵੀ ਮਰ ਜਾਵੇਗਾ। ਮੇਰੀ ਮੌਤ ਦੇ ਜ਼ਿੰਮੇਦਾਰ ਤੁਸੀਂ ਹੋਵੋਗੇ। ਤੁਸੀਂ ਮੈਨੂੰ ਇੱਕ ਦੂਸਰੇ ਤੋਂ ਅਲੱਗ ਕਰਨ ਦੀ ਕੋਸ਼ਿਸ਼ ਕੀਤੀ ਤਾਂ ਮੈਂ ਇਹਦੀ ਖਾਤਰ ਸਾਰਾ ਆਪਣਾ ਪਰਿਵਾਰ ਛੱਡ ਦੇਊਂਗਾ। ਮਾਂ, ਕੁਝ ਵੀ ਹੋ ਜਾਵੇ, ਮੈਂ ਇਹਦਾ ਹੱਥ ਨਹੀਂ ਛੱਡ ਸਕਦਾ। ਮੈਨੂੰ ਪਤਾ ਕਿ ਮੈਂ ਆਪਣੀ ਮਾਂ ਦੇ ਨਾਲ ਗਲਤ ਕੀਤਾ ਸੀ, ਪਰ ਮੈਂ ਉਹਦੀ ਪਸੰਦ ਦੀ ਕੁੜੀ ਨਾਲ ਵਿਆਹ ਨਹੀਂ ਕਰਵਾ ਸਕਦਾ ਸੀ। ਉਹ ਮੈਨੂੰ ਕਹਿਣ ਲੱਗੀ ਕਿ ਅਮਨ, ਤੂੰ ਚੰਗਾ ਨਹੀਂ ਕੀਤਾ, ਮੈਂ ਤੈਨੂੰ ਮਾਫ਼ ਨਹੀਂ ਕਰੂੰਗੀ। ਉਹ ਕੁਝ ਹੋਰ ਕਹਿੰਦੀ, ਇਸ ਤੋਂ ਪਹਿਲਾਂ ਹੀ ਉਹ ਬੇਹੋਸ਼ ਹੋ ਗਈ। ਮੇਰੀ ਜਾਨ ਤੇ ਬਣ ਗਈ ਸੀ। ਮੈਂ ਆਪਣੀ ਮਾਂ ਨੂੰ ਫਟਾਫਟ ਬਾਹਾਂ ਵਿੱਚ ਲਿਆ ਤੇ ਕਮਰੇ ਵਿੱਚ ਲੈ ਗਿਆ। ਡਾਕਟਰ ਨੂੰ ਬੁਲਾਉਣ ਲੱਗਿਆ ਤਾਂ ਸਿਮਰਨ ਨੇ ਰੋਕਦੇ ਹੋਏ ਕਿਹਾ ਕਿ ਰੁਕੋ। ਉਹ ਪ੍ਰੋਫੈਸ਼ਨਲ ਡਾਕਟਰ ਦੀ ਤਰ੍ਹਾਂ ਮਾਂ ਨੂੰ ਚੈੱਕ ਕਰਦੀ ਸੀ। ਉਹਨੇ ਇੱਕ ਪੈਨ ਤੇ ਡਾਇਰੀ ਚੁੱਕੀ ਤੇ ਕੁਝ ਦਵਾਈਆਂ ਲਿਖ ਦਿੱਤੀਆਂ। ਮੈਨੂੰ ਕਹਿਣ ਲੱਗੀ ਕਿ ਜਲਦੀ ਇਹ ਦਵਾਈਆਂ ਲੈ ਆਓ, ਇਹਨਾਂ ਦਾ ਬਲੱਡ ਪ੍ਰੈਸ਼ਰ ਵੱਧ ਗਿਆ। ਮੈਂ ਹੈਰਾਨ ਸੀ ਕਿ ਸਭ ਕੁਝ ਕੀ ਹੁੰਦਾ ਸੀ। ਮੈਂ ਫਟਾਫਟ ਨੌਕਰ ਨੂੰ ਭੇਜ ਦਿੱਤਾ। ਥੋੜ੍ਹੀ ਦੇਰ ਬਾਅਦ ਨੌਕਰ ਦਵਾਈਆਂ ਲੈ ਕੇ ਆ ਗਿਆ। ਉਸ ਕੁੜੀ ਨੇ ਤਾਂ ਮੇਰੀ ਮਾਂ ਨੂੰ ਬੜੀ ਜਲਦੀ ਠੀਕ ਕਰ ਦਿੱਤਾ ਸੀ।
ਉਹ ਮੇਰੀ ਮਾਂ ਦੇ ਕੋਲ ਬੈਠੀ ਹੌਲੀ-ਹੌਲੀ ਜਿਹੀ ਗੱਲ ਕਰਦੀ ਸੀ। ਮੈਂ ਆਪਣੀਆਂ ਭੈਣਾਂ ਦੇ ਨਾਲ ਮਾਂ ਦੇ ਕੋਲ ਖੜ੍ਹਾ ਸੀ, ਪਰ ਸਾਨੂੰ ਉਹਦੀ ਆਵਾਜ਼ ਨਹੀਂ ਸੁਣ ਰਹੀ ਸੀ। ਪਤਾ ਨਹੀਂ ਮੇਰੀ ਮਾਂ ਨਾਲ ਕੀ ਗੱਲਾਂ ਕਰਦੀ ਸੀ। ਥੋੜ੍ਹੀ ਦੇਰ ਬਾਅਦ ਉਹ ਆਪਣੀ ਥਾਂ ਤੋਂ ਖੜ੍ਹੀ ਹੋਈ ਤੇ ਕਹਿਣ ਲੱਗੀ, ਇਹਨਾਂ ਦੀ ਸਿਹਤ ਠੀਕ ਨਹੀਂ, ਇਹਨਾਂ ਨੂੰ ਆਰਾਮ ਦੀ ਲੋੜ ਆ, ਇਸ ਲਈ ਸਾਰੇ ਬਾਹਰ ਚਲੇ ਜਾਓ। ਮੈਂ ਪੁੱਛਣਾ ਚਾਹੁੰਦਾ ਸੀ, ਪਰ ਚੁੱਪ ਕਰਕੇ ਭੈਣਾਂ ਦੇ ਨਾਲ ਬਾਹਰ ਚਲਾ ਗਿਆ। ਮੇਰੇ ਨਾਲ ਹੀ ਕਮਰੇ ਵਿੱਚੋਂ ਨਿਕਲੀ। ਮੈਂ ਉਹਨੂੰ ਕਿਹਾ ਕਿ ਤੂੰ ਇੱਕ ਡਾਕਟਰ ਆਂ? ਉਹਨੇ ਕਿਹਾ, ਹਾਂ, ਪਰ ਮੈਂ ਬਹੁਤ ਥੱਕ ਗਈ ਹਾਂ, ਥੋੜ੍ਹੀ ਦੇਰ ਆਰਾਮ ਕਰਨਾ ਚਾਹੁੰਦੀ ਹਾਂ। ਮੈਂ ਉਹਨੂੰ ਆਪਣੇ ਨਾਲ ਆਪਣੇ ਕਮਰੇ ਵਿੱਚ ਲੈ ਆਇਆ। ਉਹ ਮੈਨੂੰ ਦੇਖਦੇ ਹੋਏ ਕਹਿਣ ਲੱਗੀ, ਤੂੰ ਕਿੱਥੇ ਸੌਵੇਂਗਾ? ਮੈਂ ਬੈੱਡ ਵੱਲ ਇਸ਼ਾਰਾ ਕੀਤਾ, ਜਦ ਕਿ ਉਹ ਕਹਿਣ ਲੱਗੀ ਕਿ ਮੇਰਾ ਸਿਰ ਬਹੁਤ ਦਰਦ ਹੋ ਰਿਹਾ, ਮੈਂ ਹੇਠਾਂ ਨਹੀਂ ਸੌਂ ਸਕਦੀ। ਉਹ ਬਿਲਕੁਲ ਬੇਵੱਸ ਲਿਹਾਜ਼ ਵਿੱਚ ਬੋਲੀ ਸੀ। ਇੱਕ ਵਾਰੀ ਤਾਂ ਮੈਨੂੰ ਉਹਦੇ 'ਤੇ ਤਰਸ ਆ ਗਿਆ, ਪਰ ਫਿਰ ਮੈਂ ਕਿਹਾ ਕਿ ਮੈਨੂੰ ਮਾਫ਼ ਕਰਨਾ, ਪਰ ਮੈਂ ਆਪਣਾ ਬੈੱਡ ਨਹੀਂ ਛੱਡ ਸਕਦਾ। ਮੈਨੂੰ ਤੇਰੇ ਨਾਲ ਸ਼ੇਅਰ ਕਰਨ ਵਿੱਚ ਕੋਈ ਪ੍ਰੋਬਲਮ ਨਹੀਂ। ਉਹ ਫਟਾਫਟ ਕਹਿਣ ਲੱਗੀ, ਮੈਨੂੰ ਪ੍ਰੋਬਲਮ ਆ, ਮੈਂ ਕਿਸੇ ਗੈਰ ਮਰਦ ਦੇ ਨਾਲ ਬੈੱਡ 'ਤੇ ਨਹੀਂ ਸੌਂ ਸਕਦੀ। ਮੇਰੀ ਪਰਵਰਿਸ਼ ਮੈਨੂੰ ਇਜਾਜ਼ਤ ਨਹੀਂ ਦਿੰਦੀ। ਇਹ ਸੁਣ ਕੇ ਮੈਂ ਗੁੱਸੇ ਨਾਲ ਉਹਨੂੰ ਦੇਖਿਆ। ਉਹਨੇ ਖਾਮੋਸ਼ੀ ਨਾਲ ਸਿਰ ਨੀਵਾਂ ਕਰ ਲਿਆ ਤੇ ਕਮਰੇ ਵਿੱਚ ਸੋਫੇ 'ਤੇ ਹੀ ਬੈਠ ਗਈ ਤੇ ਮੈਨੂੰ ਉਹਦੇ 'ਤੇ ਤਰਸ ਆਉਣ ਲੱਗਿਆ ਸੀ। ਮੈਂ ਉਹਨੂੰ ਕਿਹਾ ਕਿ ਦੇਖ ਸਿਮਰਨ, ਤੂੰ ਬੇਫਿਕਰ ਹੋ ਕੇ ਮੇਰੇ ਨਾਲ ਬੈੱਡ ਸ਼ੇਅਰ ਕਰ ਸਕਦੀ ਏਂ। ਮੈਂ ਵਾਅਦਾ ਕਰਦਾ, ਮੈਂ ਆਪਣੀ ਹੱਦ ਵਿੱਚ ਰਹੂੰਗਾ। ਮੈਨੂੰ ਆਪਣੇ ਬੈੱਡ ਤੋਂ ਇਲਾਵਾ ਕਿਤੇ ਨੀਂਦ ਨਹੀਂ ਆਉਂਦੀ ਤੇ ਇਹੀ ਹਾਲ ਤੇਰਾ ਵੀ ਆ। ਸਾਨੂੰ ਦੋਵਾਂ ਨੂੰ ਸਮਝਦਾਰੀ ਤੋਂ ਕੰਮ ਲੈਣਾ ਚਾਹੀਦਾ। ਮੇਰੀ ਗੱਲ ਸੁਣ ਕੇ ਉਹ ਚੁੱਪ ਹੋ ਗਈ ਸੀ। ਅਸੀਂ ਦੋਵੇਂ ਇੱਕੋ ਬੈੱਡ 'ਤੇ ਇੱਕ ਪਾਸੇ ਹੋ ਕੇ ਸੌਂ ਗਏ ਤੇ ਇਹੀ ਸੋਚਿਆ ਕਿ ਸੌਣਾ ਹੀ ਆ, ਉਹ ਵੀ ਲੰਮੇ ਪੈ ਗਈ। ਮੈਂ ਆਪਣੀਆਂ ਅੱਖਾਂ ਬੰਦ ਕਰ ਲਈਆਂ। ਅੱਜ ਦੇ ਦਿਨ ਮੇਰੇ ਨਾਲ ਪਤਾ ਨਹੀਂ ਕੀ ਕੀ ਹੋ ਗਿਆ ਸੀ। ਪਹਿਲਾਂ ਐਕਸੀਡੈਂਟ, ਫਿਰ ਗੱਡੀ ਵਿੱਚੋਂ ਕੁੜੀ ਦਾ ਨਿਕਲਣਾ, ਮਾਂ ਦੀ ਸਿਹਤ ਖਰਾਬ ਹੋਣੀ, ਇੱਥੇ ਆ ਕੇ ਮੈਨੂੰ ਪਤਾ ਲੱਗਣਾ ਕਿ ਮੇਰਾ ਵਿਆਹ ਹੁੰਦਾ, ਇੱਕ ਬੇਗਾਨੀ ਕੁੜੀ ਨੂੰ ਆਪਣੀ ਘਰਵਾਲੀ ਦੇ ਤੌਰ 'ਤੇ ਮਾਂ-ਪਿਓ ਦੇ ਸਾਹਮਣੇ ਪੇਸ਼ ਕਰਨਾ। ਮੈਂ ਕਾਫੀ ਥੱਕ ਗਿਆ ਸੀ, ਪਰ ਉਹਦਾ ਮੇਰੇ ਬਰਾਬਰ ਲੰਮੇ ਪੈਣਾ ਮੈਨੂੰ ਕਾਫੀ ਵਧੀਆ ਲੱਗਦਾ ਸੀ। ਅੱਜ ਦਾ ਦਿਨ ਮੈਨੂੰ ਹਮੇਸ਼ਾ ਯਾਦ ਰਹਿਣ ਵਾਲਾ ਸੀ। ਅਸੀਂ ਦੋਨੋਂ ਕਾਫੀ ਥੱਕ ਗਏ ਸੀ, ਇਸ ਲਈ ਸੌਂ ਗਏ ਸੀ। ਰਾਤ ਦਾ ਦੂਸਰਾ ਪਹਿਰ ਚੱਲਦਾ ਸੀ। ਮੈਨੂੰ ਆਪਣੇ ਚਿਹਰੇ 'ਤੇ ਕਿਸੇ ਦੇ ਗਰਮ ਸਾਹਾਂ ਦਾ ਅਹਿਸਾਸ ਹੋਇਆ। ਮੈਂ ਅੱਖਾਂ ਖੋਲ੍ਹ ਕੇ ਦੇਖਿਆ ਤੇ ਹੈਰਾਨ ਰਹਿ ਗਿਆ ਸੀ। ਉਹ ਮੇਰੇ ਬਿਲਕੁਲ ਕੋਲ ਸੁੱਤੀ ਹੋਈ ਸੀ। ਇੰਨਾ ਕੋਲ ਕਿ ਮੈਂ ਉਹਨੂੰ ਆਪਣੇ ਹੱਥ ਨਾਲ ਸੀਨੇ ਵਿੱਚ ਲੁਕਾਉਣ ਦੀ ਇੱਛਾ ਕਰਨ ਲੱਗ ਪਿਆ ਸੀ। ਪੂਰੇ ਹੱਕ ਤੇ ਮਾਣ ਨਾਲ ਮੈਂ ਆਪਣੇ ਸੀਨੇ ਨਾਲ ਲਾ ਲਵਾਂ ਤੇ ਆਪਣੀ ਰੀਝ ਨੂੰ ਵੀ ਪੂਰੀ ਕਰ ਲਵਾਂ। ਮੈਂ ਖੁਸ਼ ਹੋ ਗਿਆ। ਉਹਦਾ ਹੱਥ ਮੇਰੇ ਉੱਪਰ ਸੀ ਤੇ ਇੱਕ ਪਲ ਤਾਂ ਮੈਨੂੰ ਹੈਰਾਨੀ ਜਿਹੀ ਵੀ ਹੋਈ। ਮੈਂ ਉਹਨੂੰ ਦੂਰ ਕਰਨਾ ਚਾਹੁੰਦਾ ਸੀ। ਮੇਰੇ ਜਜ਼ਬਾਤ ਬੇਕਾਬੂ ਹੁੰਦੇ ਸੀ, ਪਰ ਪਤਾ ਨਹੀਂ ਇੱਦਾਂ ਦੀ ਕਿਹੜੀ ਤਾਕਤ ਸੀ ਜੋ ਮੈਨੂੰ ਰੋਕ ਰਹੀ ਸੀ। ਮੈਂ ਉਹਦੇ ਕੋਲ ਹੋਇਆ ਤੇ ਉਹਨੂੰ ਆਪਣੀਆਂ ਬਾਹਾਂ ਵਿੱਚ ਲੈ ਲਿਆ। ਮੈਂ ਫਿਰ ਸੌਂ ਗਿਆ। ਸਵੇਰ ਦੇ 8 ਵਜੇ ਦਾ ਸਿਮਰਨ ਮੈਨੂੰ ਧੱਕਾ ਦੇ ਕੇ ਦੂਰ ਹੋ ਗਈ। ਮੈਂ ਘਬਰਾ ਕੇ ਫਟਾਫਟ ਅੱਖਾਂ ਖੋਲ੍ਹੀਆਂ ਤਾਂ ਮੈਨੂੰ ਦੇਖਦੇ ਹੋਏ ਕਹਿਣ ਲੱਗੀ ਕਿ ਤੂੰ ਰਾਤ ਨੂੰ ਇਕੱਲੀ ਦਾ ਫਾਇਦਾ ਚੁੱਕਣਾ ਚਾਹੁੰਦਾ ਸੀ। ਤੁਸੀਂ ਸਾਰੇ ਮਰਦ ਏਦਾਂ ਦੇ ਹੀ ਹੁੰਦੇ ਹੋ। ਮੈਂ ਤੈਨੂੰ ਰਸਤੇ ਵਿੱਚ ਬਿਨਾਂ ਲੜਾਈ ਕੀਤੇ ਹੋਏ ਦੇਖਿਆ ਸੀ। ਹਾਲਾਂਕਿ ਉਹ ਬੰਦਾ ਤੇਰੇ ਨਾਲ ਬਦਤਮੀਜ਼ੀ ਕਰਦਾ ਸੀ, ਪਰ ਸੋਚ ਲਿਆ ਸੀ ਕਿ ਮੈਂ ਤੇਰੇ ਕੋਲੋਂ ਹੀ ਮਦਦ ਲਊਂਗੀ, ਪਰ ਪਤਾ ਨਹੀਂ ਸੀ ਕਿ ਤੂੰ ਵੀ ਹੋਰਾਂ ਬੰਦਿਆਂ ਵਰਗਾ ਹੀ ਹੋਵੇਂਗਾ ਜੋ ਆਪਣੀ ਹਵਸ ਸ਼ਾਂਤ ਕਰਨ ਦੇ ਲਈ ਕੁੜੀ ਦੀ ਮਜਬੂਰੀ ਦਾ ਫਾਇਦਾ ਚੁੱਕੇਗਾ। ਇਸ ਵਾਰ ਮੇਰੇ ਸਬਰ ਦੀ ਹੱਦ ਹੋ ਗਈ ਸੀ। ਪਤਾ ਨਹੀਂ ਮੈਨੂੰ ਕੀ ਹੋ ਗਿਆ ਸੀ, ਮੈਂ ਉਹਦੇ ਮੂੰਹ 'ਤੇ ਥੱਪੜ ਮਾਰ ਦਿੱਤਾ। ਗੁੱਸੇ ਨਾਲ ਕਿਹਾ ਕਿ ਤੂੰ ਕਿਹਨੂੰ ਬੋਲ ਰਹੀ ਆਂ ਇਹ ਗੱਲਾਂ, ਜੋ ਤੂੰ ਆਪਣੇ ਘਰੋਂ ਭੱਜ ਕੇ ਆਈ ਆਂ, ਜਿਹਨੂੰ ਇੰਨੀ ਸ਼ਰਮ ਨਹੀਂ ਆਈ ਕਿ ਤੇਰੀ ਮਾਂ ਦੀ ਪਰਵਰਿਸ਼ 'ਤੇ ਹੀ ਲੋਕ ਉਂਗਲਾਂ ਚੁੱਕਣਗੇ। ਉਹ ਕੁੜੀ ਮੈਨੂੰ ਸ਼ਰਾਫਤ ਦਾ ਲੈਕਚਰ ਦੇ ਰਹੀ ਸੀ। ਮੈਂ ਉਹਨੂੰ ਕਿਹਾ ਕਿ ਤੂੰ ਆਪਣੀ ਔਕਾਤ ਵਿੱਚ ਰਹਿ, ਮੈਂ ਤੇਰੇ ਕੋਲ ਨਹੀਂ ਆਇਆ। ਰਾਤ ਨੂੰ ਤੂੰ ਮੇਰੇ ਕੋਲ ਆ ਕੇ ਸੁੱਤੀ ਸੀ। ਮੈਂ ਵੀ ਬੰਦਾ, ਬਹਿਕ ਕੇ ਤੂੰ ਕਿਉਂ ਨਹੀਂ ਮੇਰੇ ਤੋਂ ਦੂਰ ਹੋਈ? ਉਹ ਤਾਂ ਸ਼ੁਕਰ ਕਰ ਕਿ ਮੈਂ ਤੇਰੇ ਨਾਲ ਕੋਈ ਗਲਤ ਹਰਕਤ ਨਹੀਂ ਕੀਤੀ। ਤੂੰ ਮੈਨੂੰ ਆਪਣੇ ਕੋਲ ਕੀਤਾ ਸੀ, ਇਸ ਤੋਂ ਜ਼ਿਆਦਾ ਹੋਰ ਕੁਝ ਵੀ ਨਹੀਂ। ਇਸ ਲਈ ਉਹ ਚੁੱਪ ਹੋ ਗਈ, ਜਦ ਕਿ ਮੈਂ ਬਾਥਰੂਮ ਵੱਲ ਤੁਰ ਪਿਆ। ਅਚਾਨਕ ਮੇਰੇ ਕੰਨਾਂ ਵਿੱਚ ਉਹਦੀ ਆਵਾਜ਼ ਪਈ। ਉਹ ਕਹਿਣ ਲੱਗੀ ਕਿ ਅਮਨ, ਤੂੰ ਮੇਰੀ ਜ਼ਿੰਦਗੀ ਬਾਰੇ ਜਾਣਨਾ ਚਾਹੁੰਦਾ, ਮੇਰੇ 'ਤੇ ਇਲਜ਼ਾਮ ਲਾਉਂਦਾ, ਤਾਂ ਮੈਂ ਤੈਨੂੰ ਤੇਰੀ ਸਾਰੇ ਸਵਾਲਾਂ ਦੇ ਜਵਾਬ ਦੇਵਾਂਗੀ। ਮੈਂ ਤੈਨੂੰ ਦੱਸੂੰਗੀ ਕਿ ਮੈਂ ਆਪਣੇ ਘਰੋਂ ਕਿਉਂ ਭੱਜੀ ਸੀ, ਕੀ ਵਜ੍ਹਾ ਸੀ ਜੋ ਤੂੰ ਮੈਨੂੰ ਇਸ ਗੱਲ ਦਾ ਮਿਹਣਾ ਮਾਰ ਰਿਹਾ। ਜਦੋਂ ਮੈਂ ਮੁੜ ਕੇ ਉਹਦੇ ਵੱਲ ਦੇਖਿਆ ਤੇ ਉਹ ਕਹਿਣ ਲੱਗੀ, ਇਹ ਵਿਆਹ ਨਹੀਂ ਹੋ ਸਕਦਾ ਸੀ। ਮੇਰਾ ਵਿਆਹ 50 ਸਾਲ ਦੇ ਬੁੱਢੇ ਨਾਲ ਹੋਣ ਵਾਲਾ ਸੀ ਤੇ ਇਹ ਜਿਹੜਾ ਲਹਿੰਗਾ ਉਹਦੇ ਨਾਮ ਦਾ ਹੀ ਸੀ। ਮੇਰੇ ਭਰਾ ਤੇ ਪਾਪਾ ਪੈਸੇ ਦਾ ਕਰਕੇ ਵਿਕ ਗਏ ਸੀ, ਪਰ ਮੇਰੀ ਮਾਂ ਨੇ ਮੈਨੂੰ ਉਸ ਦਰਿੰਦਿਆਂ ਦੇ ਹਵਾਲੇ ਨਹੀਂ ਕੀਤਾ, ਕਿਉਂਕਿ ਮੈਂ ਉਹਨਾਂ ਦੇ ਬਾਰੇ ਚੰਗੀ ਤਰ੍ਹਾਂ ਜਾਣਦੀ ਸੀ ਉਹ ਕਿੱਦਾਂ ਦੇ ਇਨਸਾਨ ਆ। ਜੇ ਮੈਂ ਉਹਦੇ ਨਾਲ ਵਿਆਹ ਕਰਵਾ ਲੈਂਦੀ ਤਾਂ ਮੈਨੂੰ ਇੱਜ਼ਤ ਨਾਲ ਆਪਣੇ ਘਰ ਲੈ ਜਾਂਦੇ, ਪਰ ਬਾਅਦ ਵਿੱਚ ਉਹ ਮੈਨੂੰ ਆਪਣੇ ਦੋਸਤਾਂ ਦੇ ਹਵਾਲੇ ਕਰ ਦਿੰਦੇ ਕਿ ਉਹ ਮੇਰੀ ਇੱਜ਼ਤ ਦੇ ਮਜ਼ੇ ਲੈਂਦੇ, ਉਹ ਮੈਨੂੰ ਬੇਇੱਜ਼ਤ ਕਰਨ। ਇਹ ਕਹਿੰਦੇ ਹੋਏ ਉਹਦੀਆਂ ਅੱਖਾਂ ਵਿੱਚੋਂ ਹੰਝੂ ਆ ਗਏ ਸੀ, ਜਦ ਕਿ ਮੈਂ ਇਹ ਸੁਣ ਕੇ ਤਾਂ ਸੁੰਨ
ਹੀ ਹੋ ਗਿਆ ਸੀ। ਉਹ ਕਹਿਣ ਲੱਗੀ ਕਿ ਸਵੇਰ ਹੋਣ ਵਿੱਚ ਕੁਝ ਹੀ ਦੇਰ ਸੀ, ਜਦੋਂ ਮਾਂ ਨੇ ਮੈਨੂੰ ਘਰੋਂ ਭਜਾ ਦਿੱਤਾ ਸੀ। ਜੇ ਮੈਂ ਇੱਥੇ ਰੁਕ ਜਾਂਦੀ ਤਾਂ ਅੱਜ ਮੈਂ ਉਸ ਦਰਿੰਦੇ ਦੇ ਘਰ ਹੁੰਦੀ। ਮੈਂ ਇੱਦਾਂ ਦਾ ਕੁਝ ਨਹੀਂ ਚਾਹੁੰਦੀ ਸੀ। ਮੈਨੂੰ ਉਸੇ ਵੇਲੇ ਤੂੰ ਦਿਸਿਆ ਤੇ ਤੂੰ ਵੀ ਮੇਰੇ ਨਾਲ ਬਦਤਮੀਜ਼ੀ ਕਰ ਰਿਹਾ, ਪਰ ਉਸਦੇ ਬਾਵਜੂਦ ਤੂੰ ਮੈਨੂੰ ਬਹੁਤ ਪਿਆਰ ਨਾਲ ਸਮਝਾਇਆ ਸੀ। ਉਦੋਂ ਤੇਰੀ ਗੱਡੀ ਦਾ ਨੁਕਸਾਨ ਹੋ ਗਿਆ ਸੀ। ਮੈਂ ਤੁਹਾਨੂੰ ਹੀ ਫੋਲੋ ਕਰਦੀ ਰਹੀ। ਕਿਸੇ ਵੀ ਤਰ੍ਹਾਂ ਮੈਂ ਤੁਹਾਡੇ ਕੋਲੋਂ ਮਦਦ ਮੰਗਣਾ ਚਾਹੁੰਦੀ ਸੀ। ਪਤਾ ਨਹੀਂ ਕਿਉਂ ਮੇਰਾ ਦਿਲ ਕਰਦਾ ਸੀ ਕਿ ਤੁਸੀਂ ਮੇਰੀ ਮਦਦ ਜ਼ਰੂਰ ਕਰੋਗੇ। ਉਸੇ ਵੇਲੇ ਤੁਸੀਂ ਗੱਡੀ ਵਰਕਸ਼ਾਪ 'ਤੇ ਰੋਕੀ ਤੇ ਉਸੇ ਪਲ ਮੈਂ ਸੋਚ ਲਿਆ ਸੀ ਕਿ ਮੈਂ ਤੁਹਾਡੇ ਕੋਲੋਂ ਮਦਦ ਮੰਗ ਲਵਾਂਗੀ, ਕੁਝ ਦਿਨਾਂ ਦੇ ਲਈ ਗਾਇਬ ਹੋ ਜਾਵਾਂਗੀ, ਪਰ ਮੈਨੂੰ ਇਹ ਕਰਦੇ ਹੋਏ ਡਰ ਵੀ ਲੱਗਦਾ ਸੀ, ਇਸ ਲਈ ਮੈਂ ਡਿੱਗੀ ਵਿੱਚ ਲੁਕ ਗਈ। ਪਰ ਮੈਨੂੰ ਹਮੇਸ਼ਾ ਹੀ ਮਿੱਟੀ ਤੋਂ ਅਲਰਜੀ ਸੀ ਤੇ ਇਸੇ ਲਈ ਮੇਰੀ ਸਿਹਤ ਖਰਾਬ ਹੋ ਗਈ।
ਮੈਨੂੰ ਅੱਜ ਤੱਕ ਮੁਹੱਲੇ ਦੇ ਕਿਸੇ ਵੀ ਸ਼ਖਸ ਨੇ ਨਹੀਂ ਦੇਖਿਆ। ਬਸ ਇੱਕ ਦਿਨ ਬਦਕਿਸਮਤੀ ਵਿੱਚ ਮੈਂ ਉਸ ਬੁੱਢੇ ਦੀਆਂ ਨਜ਼ਰਾਂ ਵਿੱਚ ਆ ਗਈ, ਜੋ ਬਹੁਤ ਅਮੀਰ ਆਦਮੀ ਸੀ। ਉਦੋਂ ਹੀ ਮੇਰੀ ਜ਼ਿੰਦਗੀ ਤਬਾਹ ਹੋ ਗਈ ਸੀ। ਮੈਂ ਆਪਣੇ ਆਪ ਨੂੰ ਬੜੀਆਂ ਮੁਸ਼ਕਲਾਂ ਤੋਂ ਬਚਾਇਆ, ਛੋਟੀ ਜਿਹੀ ਨੌਕਰੀ ਕਰਕੇ ਇੱਥੋਂ ਤੱਕ ਪਹੁੰਚੀ ਹਾਂ। ਜਦੋਂ ਮੇਰੇ ਹੱਥ ਕਾਮਯਾਬੀ ਦੀ ਚਾਬੀ ਆਈ ਤਾਂ ਮੇਰੇ ਪਿਓ ਭਰਾ ਨੇ ਮੇਰੀ ਇੱਜ਼ਤ ਦਾ ਸੌਦਾ ਕਰ ਲਿਆ। ਮੈਂ ਇਸ ਤਰ੍ਹਾਂ ਆਪਣੀ ਇੱਜ਼ਤ ਨੂੰ ਬਰਬਾਦ ਨਹੀਂ ਹੋਣ ਦੇਣਾ ਚਾਹੁੰਦੀ ਸੀ, ਇਸ ਲਈ ਭੱਜ ਗਈ। ਕੋਈ ਕੁਝ ਵੀ ਕਹੇ, ਮੈਨੂੰ ਫਰਕ ਨਹੀਂ ਪੈਂਦਾ। ਉਹ ਰੋਂਦੀ ਤੇ ਬਿਸਤਰੇ 'ਤੇ ਬੈਠ ਗਈ ਸੀ ਤੇ ਰੋਈ ਜਾਂਦੀ ਸੀ। ਮੈਨੂੰ ਵੀ ਤਰਸ ਆ ਰਿਹਾ ਸੀ। ਪਤਾ ਨਹੀਂ ਅਣਜਾਣੇ ਵਿੱਚ ਮੇਰੇ ਤੋਂ ਕੀ ਹੋ ਗਿਆ ਸੀ, ਮੈਨੂੰ ਆਪ ਨੂੰ ਨਹੀਂ ਪਤਾ ਸੀ। ਮੈਂ ਆਪਣੀ ਥਾਂ ਤੋਂ ਹੌਲੀ-ਹੌਲੀ ਸਿਮਰਨ ਦੇ ਕੋਲ ਆਇਆ ਤੇ ਉਹਦੇ ਸਿਰ 'ਤੇ ਹੱਥ ਰੱਖਦੇ ਹੋਏ ਕਿਹਾ ਕਿ ਰਾਤ ਨੂੰ ਤੇ ਹੁਣ ਮੈਂ ਤੈਨੂੰ ਪਤਾ ਨਹੀਂ ਬੜੀਆਂ ਸਖਤ ਗੱਲਾਂ ਕਹੀਆਂ, ਮੈਨੂੰ ਬੜੀ ਸ਼ਰਮਿੰਦਗੀ ਮਹਿਸੂਸ ਹੁੰਦੀ ਆ। ਮੈਂ ਤੇਰੇ ਕੋਲੋਂ ਮਾਫ਼ੀ ਮੰਗਦਾ, ਹੁਣ ਮੈਂ ਕਦੀ ਵੀ ਤੇਰੇ ਨਾਲ ਏਦਾਂ ਨਹੀਂ ਬੋਲੂੰਗਾ। ਰਾਤ ਵਾਲੀ ਹਰਕਤ ਇਹੀ ਸੀ ਕਿ ਮੈਂ ਤੇਰੇ ਕੋਲ ਆ ਗਿਆ ਸੀ, ਉਹਦੇ ਲਈ ਵੀ ਮੈਂ ਤੇਰੇ ਕੋਲੋਂ ਮਾਫ਼ੀ ਮੰਗਦਾ। ਜੋ ਕੁਝ ਹੋਇਆ ਬਸ ਮੇਰੇ ਦਿਲ ਨੇ ਮਜਬੂਰੀ ਵਿੱਚ ਕਰ ਦਿੱਤਾ। ਪਤਾ ਨਹੀਂ ਕਿਉਂ ਤੂੰ ਮੈਨੂੰ ਉਦੋਂ ਆਪਣੀ ਜਿਹੀ ਲੱਗਦੀ ਸੀ ਤੇ ਪਿਆਰ ਨਾਲ ਤੈਨੂੰ ਆਪਣੇ ਘਰ ਵਿੱਚ। ਇਹ ਕਹਿੰਦੇ-ਕਹਿੰਦੇ ਉਹ ਰੁਕ ਗਿਆ। ਉਹਨੇ ਵੀ ਆਪਣੀਆਂ ਨਜ਼ਰਾਂ ਨੀਵੀਆਂ ਕਰ ਲਈਆਂ ਸੀ। ਮੈਂ ਕਿਹਾ, ਮਾਂ ਦੀ ਗੱਲ ਦਾ ਤਾਂ ਮੈਂ ਤੈਨੂੰ ਜਲਦੀ ਹੀ ਸੱਚ ਦੱਸ ਦੇਊਂਗਾ, ਬਸ ਕੁਝ ਦਿਨਾਂ ਦੇ ਲਈ ਮੈਨੂੰ ਤੇਰੀ ਮਦਦ ਚਾਹੀਦੀ ਆ। ਜਦੋਂ ਤੱਕ ਤੂੰ ਇੱਥੇ ਰੁਕੀ, ਮੇਰੀ ਘਰਵਾਲੀ ਬਣਨ ਦਾ ਨਾਟਕ ਕਰ ਲੈ। ਮੈਂ ਤੈਨੂੰ ਇੱਥੇ ਰਹਿਣ ਦੇ ਨਾਲ ਚੰਗਾ ਖਾਣ-ਪੀਣ ਤੇ ਪਾਉਣ ਲਈ ਕੱਪੜੇ ਵੀ ਦੇਊਂਗਾ। ਸਿਮਰਨ ਕੁਝ ਪਲ ਲਈ ਚੁੱਪ ਰਹੀ ਤੇ ਫਿਰ ਮੈਨੂੰ ਦੇਖ ਕੇ ਸਿਰ ਹਿਲਾਇਆ ਤੇ ਜਿੱਦਾਂ ਉਹ ਮਜਬੂਰ ਸੀ, ਉਸੇ ਤਰ੍ਹਾਂ ਮੈਂ ਵੀ ਮਜਬੂਰ ਸੀ। ਇਸ ਲਈ ਅਸੀਂ ਇੱਕ ਦੂਸਰੇ ਦਾ ਸਹਾਰਾ ਬਣਨਾ ਸੀ। ਥੋੜ੍ਹੀ ਦੇਰ ਬਾਅਦ ਮੇਰੀ ਭੈਣ ਸਿਮਰਨ ਦੇ ਲਈ ਡਰੈਸ ਲੈ ਕੇ ਆਈ ਤੇ ਕਹਿਣ ਲੱਗੀ, ਮਾਂ ਨੇ ਭੇਜੀ ਆ, ਪਾ ਕੇ ਥੱਲੇ ਆ ਜਾਓ, ਤੂੰ ਹੁਣ ਸਾਡੇ ਇਕਲੌਤੇ ਭਰਾ ਦੀ ਘਰਵਾਲੀ ਆਂ, ਉਹਦੇ ਦਿਲ ਦੀ ਰਾਣੀ। ਮੈਂ ਆਪਣੀ ਭੈਣ ਦੀਆਂ ਗੱਲਾਂ 'ਤੇ ਮੁਸਕਰਾਉਂਦੇ ਹੋਏ ਬਾਥਰੂਮ ਵੱਲ ਚਲਾ ਗਿਆ। ਥੋੜ੍ਹੀ ਦੇਰ ਬਾਅਦ ਮੈਂ ਬਾਹਰ ਆਇਆ ਤੇ ਸਿਮਰਨ ਨੇ ਲਾਲ ਰੰਗ ਦਾ ਸੂਟ ਪਾਇਆ ਹੋਇਆ ਸੀ। ਉਹਦਾ ਪਿਛਲਾ ਗਲਾ ਕਾਫ਼ੀ ਵੱਡਾ ਸੀ ਤੇ ਉਹਦਾ ਸਰੀਰ ਸਾਫ਼ ਨਜ਼ਰ ਆ ਰਿਹਾ ਸੀ। ਮੈਂ ਉਹਨੂੰ ਸ਼ੀਸ਼ੇ ਵਿੱਚੋਂ ਦੇਖਦਾ ਸੀ। ਮੈਂ ਕਦੀ ਸੋਚਿਆ ਹੀ ਨਹੀਂ ਸੀ ਕਿ ਕੋਈ ਇੰਨਾ ਸੋਹਣਾ ਵੀ ਹੋ ਸਕਦਾ। ਪਤਾ ਨਹੀਂ ਕਿਉਂ ਮੇਰੇ ਦਿਲ ਕੋਲੋਂ ਰਹਿ ਨਹੀਂ ਹੋਇਆ ਤੇ ਇਹ ਸਭ ਕੁਝ ਨਾਟਕ ਨਾ ਹੁੰਦਾ ਤਾਂ ਸਿਮਰਨ ਸੱਚੀ ਮੇਰੀ ਹੁੰਦੀ। ਮੈਂ ਆਪਣੇ ਦਿਲ ਨੂੰ ਸਮਝਾਇਆ ਤੇ ਥੱਲੇ ਚਲਾ ਗਿਆ ਸੀ। ਮਾਂ ਨੇ ਬੜੇ ਪਿਆਰ ਨਾਲ ਉਹਨੂੰ ਆਪਣੇ ਕੋਲ ਬਿਠਾਇਆ। ਮੇਰੇ ਲਈ ਸਭ ਕੁਝ ਬੜਾ ਹੈਰਾਨ ਕਰਨ ਵਾਲਾ ਸੀ। ਮੇਰੇ ਵੱਲ ਹੌਲੀ ਜਿਹੀ ਦੇਖਦੇ ਹੋਏ ਕਹਿਣ ਲੱਗੀ, ਜੋ ਵੀ ਤੂੰ ਕਰ ਚੁੱਕਿਆ ਉਹਦੇ ਨਾਲ ਕੋਈ ਫਰਕ ਨਹੀਂ ਪੈਂਦਾ, ਪਰ ਹੁਣ ਮੈਂ ਤੇਰਾ ਵਿਆਹ ਇਸ ਕੁੜੀ ਨਾਲ ਨਹੀਂ ਕਰੂੰਗੀ।
ਜਿਹਨੂੰ ਮੈਂ ਤੇਰੇ ਲਈ ਚੁਣਿਆ ਸੀ। ਪਰ ਤੇਰਾ ਵਿਆਹ ਜ਼ਰੂਰ ਹੋਊਗਾ, ਕਿਉਂਕਿ ਜਦੋਂ ਸਾਰੇ ਰਿਸ਼ਤੇਦਾਰ ਮੈਨੂੰ ਪੁੱਛਣਗੇ ਕਿ ਕੁੜੀ ਕੌਣ ਆ, ਤੇ ਮੈਂ ਅਚਾਨਕ ਉਹਨਾਂ ਨੂੰ ਕੀ ਦੱਸੂੰਗੀ ਕਿ ਮੇਰੀ ਨੂੰਹ ਆ, ਬੜਾ ਅਜੀਬ ਲੱਗੂਗਾ। ਇੱਕ ਪਲ ਦੇ ਲਈ ਮੈਂ ਘਬਰਾ ਗਿਆ ਸੀ। ਮੈਂ ਸਿਮਰਨ ਵੱਲ ਦੇਖਿਆ ਤੇ ਉਹਦਾ ਚਿਹਰਾ ਬੜਾ ਸ਼ਾਂਤ ਸੀ, ਜਿੱਦਾਂ ਉਹਨੂੰ ਸਭ ਕੁਝ ਪਹਿਲਾਂ ਹੀ ਪਤਾ ਸੀ। ਮੈਂ ਮਨ੍ਹਾ ਕਰਨਾ ਚਾਹੁੰਦਾ ਸੀ, ਪਰ ਮੇਰੀ ਮਾਂ ਚੁੱਪ ਰਹਿਣ ਵਾਲੀ ਨਹੀਂ ਸੀ। ਮੈਂ ਸਿਮਰਨ ਨੂੰ ਸਮਝਾਉਂਦਾ ਸੀ ਕਿ ਤੂੰ ਆਪਣੇ ਤਰੀਕੇ ਨਾਲ ਮਾਂ ਨੂੰ ਸਮਝਾ ਦੇ, ਉਹ ਤੇਰੀ ਗੱਲ ਸੁਣੂਗੀ। ਮਾਂ ਵਾਕਈ ਸਿਮਰਨ ਨੂੰ ਪਿਆਰ ਕਰਨ ਲੱਗੀ ਸੀ। ਇੱਕ ਰਾਤ ਵਿੱਚ ਹੀ ਉਸ ਕੁੜੀ ਨੇ ਪਤਾ ਨਹੀਂ ਮਾਂ 'ਤੇ ਕੀ ਜਾਦੂ ਕਰ ਦਿੱਤਾ ਸੀ ਕਿ ਉਹ ਸਾਰੇ ਵਾਲਿਆਂ ਦਾ ਦਿਲ ਜਿੱਤ ਚੁੱਕੀ ਸੀ। ਮੇਰੇ ਵਿਆਹ ਦੇ ਦਿਨ ਲਾਗੇ ਆ ਰਹੇ ਸੀ। ਮਾਂ ਨੇ ਜਿਹੜੀ ਕੁੜੀ ਨੂੰ ਮੇਰੇ ਲਈ ਚੁਣਿਆ ਸੀ, ਉਹਨੂੰ ਮਨ੍ਹਾ ਕਰ ਦਿੱਤਾ। ਸਿਮਰਨ ਨੂੰ ਮੇਰੇ ਲਈ ਵਹੁਟੀ ਦੇ ਰੂਪ ਵਿੱਚ ਤਿਆਰ ਕੀਤਾ ਜਾ ਰਿਹਾ ਸੀ। ਸਾਡੇ ਕਮਰੇ ਅਲੱਗ ਕਰ ਦਿੱਤੇ ਗਏ ਸੀ। ਕੁਝ ਦਿਨਾਂ ਬਾਅਦ ਪੂਰੀ ਰਸਮਾਂ ਦੇ ਨਾਲ ਮੇਰਾ ਵਿਆਹ ਹੋ ਗਿਆ। ਹਾਲਾਂਕਿ ਮੈਂ ਫਸਿਆ ਹੋਇਆ ਸੀ, ਕਿਉਂਕਿ ਮੈਨੂੰ ਇਹ ਸਭ ਕੁਝ ਕਰਨਾ ਨਹੀਂ ਚਾਹੀਦਾ ਸੀ। ਪਰ ਜਦੋਂ ਮੈਂ ਸਿਮਰਨ ਵੱਲ ਦੇਖਿਆ ਤੇ ਚੁੱਪ ਹੋ ਗਿਆ। ਉਹ ਸੱਚ ਵਿੱਚ ਮੇਰੀ ਘਰਵਾਲੀ ਬਣ ਕੇ ਮੇਰੇ ਕਮਰੇ ਵਿੱਚ ਬੈਠੀ ਸੀ, ਮੇਰਾ ਇੰਤਜ਼ਾਰ ਕਰਦੀ ਸੀ। ਮੇਰਾ ਦਿਲ ਜਿਹੜੀ ਕੁੜੀ ਨੂੰ ਬਾਹਾਂ ਵਿੱਚ ਲੈਣ ਲਈ ਮਚਲਣ ਲੱਗ ਪਿਆ ਸੀ। ਮੈਂ ਕਮਰੇ ਵਿੱਚ ਗਿਆ ਤਾਂ ਸਿਮਰਨ ਦੇ ਸਾਹਮਣੇ ਜਾ ਕੇ ਬੈਠ ਗਿਆ। ਉਹਨੂੰ ਮੂੰਹ ਦਿਖਾਈ ਦੇ ਤੋਹਫ਼ਾ ਦਿੱਤਾ। ਉਹਦੇ ਚਿਹਰੇ 'ਤੇ ਮੁਸਕਰਾਹਟ ਸੀ ਤੇ ਮੈਂ ਕਿਹਾ, ਸਿਮਰਨ, ਮੈਂ ਤਾਂ ਤੈਨੂੰ ਨਾਟਕ ਕਰਨ ਨੂੰ ਕਿਹਾ ਸੀ, ਪਰ ਤੂੰ ਤਾਂ ਸੱਚ ਵਿੱਚ ਹੀ ਮੇਰੀ ਘਰਵਾਲੀ ਬਣ ਗਈ। ਕਹਿਣ ਲੱਗੀ, ਕੀ ਕਰਦੀ, ਇਹ ਦਿਲ ਜੋ ਤੇਰੇ 'ਤੇ ਆ ਗਿਆ ਸੀ, ਹੁਣ ਦਿਲ ਦੀ ਵੀ ਨਾ ਮੰਨਦੀ ਤਾਂ ਇਹ ਦਿਲ ਸਾਰੀ ਜ਼ਿੰਦਗੀ ਤੜਫਦਾ ਰਹਿੰਦਾ। ਸਿਮਰਨ ਦੇ ਮੂੰਹੋਂ ਇਹ ਗੱਲ ਸੁਣ ਕੇ ਮੈਂ ਹੈਰਾਨ ਰਹਿ ਗਿਆ। ਸਿਮਰਨ ਨੇ ਮੈਨੂੰ ਦੱਸਿਆ ਕਿ ਮੈਂ ਤਾਂ ਤੇਰੀ ਮਾਂ ਨੂੰ ਸਾਰਾ ਸੱਚ ਦੂਜੇ ਦਿਨ ਦੱਸ ਦਿੱਤਾ ਸੀ, ਪਰ ਤੇਰੀ ਮਾਂ ਨੂੰ ਇਸ ਗੱਲ ਦੀ ਕੋਈ ਪਰਵਾਹ ਨਹੀਂ ਸੀ। ਮੇਰਾ ਤੇ ਤੇਰਾ ਵਿਆਹ ਸੱਚਮੁੱਚ ਹੋ ਗਿਆ। ਇਸ ਸੱਚਾਈ 'ਤੇ ਮੈਂ ਹੋਰ ਵੀ ਹੈਰਾਨ ਹੋ ਗਿਆ ਸੀ। ਮੈਨੂੰ ਤਾਂ ਪਤਾ ਨਹੀਂ ਸੀ ਕਿ ਸਿਮਰਨ ਮੇਰੀ ਮਾਂ ਨੂੰ ਸਾਰੀ ਸੱਚਾਈ ਦੱਸ ਚੁੱਕੀ ਆ। ਇਸ ਦੇ ਬਾਵਜੂਦ ਵੀ ਮੇਰੀ ਮਾਂ ਨੂੰ ਕੋਈ ਪ੍ਰੋਬਲਮ ਨਹੀਂ ਸੀ। ਉਹ ਬੜੀ ਖੁਸ਼ ਸੀ ਕਿਉਂਕਿ ਉਹਨੂੰ ਇੰਨੀ ਸੋਹਣੀ ਨੂੰਹ ਮਿਲੀ ਸੀ। ਮੈਂ ਸਿਮਰਨ ਨੂੰ ਆਪਣੀਆਂ ਬਾਹਾਂ ਵਿੱਚ ਲੈ ਲਿਆ। ਮੈਂ ਹੈਰਾਨ ਹੋਇਆ ਸੀ ਕਿ ਮੈਂ ਸਿਮਰਨ ਨੂੰ ਕਿਹਾ, ਜ਼ਿਆਦਾ ਘਬਰਾ ਕਿਉਂ ਰਹੀ ਆਂ? ਹਾਲਾਂਕਿ ਵਿਆਹ ਤੇਰੀ ਮਰਜ਼ੀ ਨਾਲ ਹੋਇਆ, ਇੰਨਾ ਪਰੇਸ਼ਾਨ ਕਿਉਂ ਹੁੰਨੀ ਆਂ? ਪਰ ਸਿਮਰਨ ਦੀ ਅਗਲੀ ਗੱਲ 'ਤੇ ਤਾਂ ਮੈਂ ਮਜਬੂਰ ਹੋ ਗਿਆ। ਉਹ ਕਹਿਣ ਲੱਗੀ, ਮੈਨੂੰ ਬਹੁਤ ਡਰ ਲੱਗਦਾ, ਸਭ ਕੁਝ ਪਹਿਲੀ ਵਾਰ ਹੋਇਆ, ਇਸ ਤੋਂ ਪਹਿਲਾਂ ਕਦੀ ਮੇਰੀ ਜ਼ਿੰਦਗੀ ਵਿੱਚ ਇੱਦਾਂ ਦਾ ਟਾਈਮ ਨਹੀਂ ਆਇਆ। ਮੈਂ ਉਹਦੀ ਗੱਲ 'ਤੇ ਹੱਸ ਪਿਆ ਸੀ, ਉਹਨੂੰ ਆਪਣੀਆਂ ਬਾਹਾਂ ਵਿੱਚ ਲੈ ਲਿਆ ਸੀ। ਮੈਂ ਕਿਹਾ, ਅੱਜ ਤੱਕ ਕਿਸੇ ਨਜਾਇਜ਼ ਕੁੜੀ ਨਾਲ ਨਜਾਇਜ਼ ਸਬੰਧ ਮੈਂ ਵੀ ਨਹੀਂ ਬਣਾਏ। ਮੈਂ ਸਭ ਕੁਝ ਸਿਰਫ ਤੇ ਸਿਰਫ ਆਪਣੀ ਘਰਵਾਲੀ ਲਈ ਸੰਭਾਲ ਕੇ ਰੱਖਿਆ। ਤੂੰ ਬੇਫਿਕਰ ਰਹਿ, ਮੈਂ ਆਪਣੀ ਪਿਆਰੀ ਜਿਹੀ ਘਰਵਾਲੀ ਨੂੰ ਦੁੱਖ ਨਹੀਂ ਦੇਵਾਂਗਾ। ਇਹ ਕਹਿੰਦੇ ਕਹਿੰਦੇ ਸਿਮਰਨ ਦੇ ਮੱਥੇ ਨੂੰ ਮੈਂ ਚੁੰਮ ਲਿਆ। ਹੌਲੀ ਹੌਲੀ ਰਾਤ ਲੰਘ ਗਈ। ਸਿਮਰਨ ਨੇ ਮੇਰੇ ਪਿਆਰ ਨੂੰ ਪਿਆਰ ਨਾਲ ਸੰਭਾਲਿਆ।
ਤੇ ਅਸੀਂ ਇੱਕ ਦੂਜੇ ਦੇ ਦੀਵਾਨੇ ਹੋ ਗਏ ਸੀ। ਕੁਝ ਦਿਨਾਂ ਬਾਅਦ ਮੈਂ ਪੁਲਿਸ ਦੇ ਜ਼ਰੀਏ ਉਹਨਾਂ ਦੇ ਮੁਹੱਲੇ ਦੇ ਉਸੇ ਬੁੱਢੇ ਗੁੰਡੇ ਨੂੰ ਗ੍ਰਿਫਤਾਰ ਕਰਵਾ ਦਿੱਤਾ, ਕਿਉਂਕਿ ਸਿਮਰਨ ਨੇ ਮੈਨੂੰ ਸਿਰਫ ਇੱਕ ਇੱਛਾ ਕੀਤੀ ਸੀ ਕਿ ਮੈਂ ਆਪਣੇ ਮਾਂ-ਪਿਓ ਦੇ ਘਰ ਸ਼ਾਂਤੀ ਨਾਲ ਆਉਣਾ ਜਾਣਾ ਚਾਹੁੰਦੀ ਹਾਂ ਤੇ ਮੇਰੇ ਮੁਹੱਲੇ ਵਿੱਚ ਉਹ ਬੁੱਢਾ ਗੁੰਡਾ ਰਹਿੰਦਾ ਜੋ ਮੇਰੀ ਘਰਵਾਲੀ ਕਦੀ ਵੀ ਆਪਣੇ ਪੇਕੇ ਨਹੀਂ ਜਾ ਸਕਦੀ ਸੀ। ਪਰ ਅੱਜ ਸਿਮਰਨ ਹਰ ਪਲ ਮੈਨੂੰ ਪਿਆਰ ਦਾ ਇਜ਼ਹਾਰ ਕਰਦੀ ਰਹਿੰਦੀ ਸੀ ਕਿ ਘਰ ਵਾਲੇ ਹੋਣ ਤਾਂ ਤੁਹਾਡੇ ਵਰਗੇ ਹੋਣੇ ਚਾਹੀਦੇ ਆ, ਜੋ ਆਪਣੀ ਘਰਵਾਲੀ ਦਾ ਸਾਥ ਕਦੀ ਨਹੀਂ ਛੱਡਦੇ। ਹਾਂਜੀ ਦੋਸਤੋ, ਇਹ ਸੀ ਅੱਜ ਦੀ ਕਹਾਣੀ। ਕਹਾਣੀ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ, ਆਪਣੇ ਕਮੈਂਟਾਂ ਰਾਹੀਂ ਜ਼ਰੂਰ ਦੱਸਿਓ। ਕਹਾਣੀ ਵਧੀਆ ਲੱਗੀ ਹੋਵੇ, ਲਾਈਕ ਸ਼ੇਅਰ ਕਰਨਾ ਨਾ ਭੁੱਲਣਾ। ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਤੁਹਾਨੂੰ ਨਵੀਂ ਕਹਾਣੀ ਸੁਣਨ ਨੂੰ ਮਿਲ ਸਕੇ। ਮਿਲਾਂਗੇ ਜੀ ਕਿਸੇ ਹੋਰ ਨਵੀਂ ਕਹਾਣੀ ਦੇ ਨਾਲ, ਤਦ ਤੱਕ ਲਈ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ।